Doaba Group of Colleges Ki practical ਤੇ ਵੀ ਉਸ ਤਰ੍ਹਾਂ ਹੀ ਫੋਕਸ ਕਰਦਾ ਹੈ ਜਿਵੇਂ ਥਿਊਰੀ ਤੇ ਕਰਦਾ ਹੈ?
ਕ੍ਰੈਡੀਬਿਲਟੀ ਇੰਨੀ ਐਸਟੈਬਲਿਸ਼ਡ ਆ ਕਿ ਈਵਨ ਡਿਪਲੋਮਾ ਜਿਹੜਾ ਪਾਸ ਆਊਟ ਕਰਕੇ ਜਾਂਦਾ ਨਾ, ਸਾਡੀ ਵਰਕਸ਼ਾਪਸ ਦੇਖੋ, ਕੋਈ ਸਾਡੇ ਕੋਲ ਡੈਮੋ ਮਸ਼ੀਨਸ ਨਹੀਂ ਹੈ, ਵਰਕ ਜਿਹੜੀਆਂ ਮਸ਼ੀਨਾਂ ਨਹੀਂ ਹੈਗੀਆਂ, ਉਹ ਐਕਚੁਅਲ ਮਸ਼ੀਨਸ ਨੇ। ਸੋ ਉਹਦੀ ਜਿਹੜੀ ਰੈਗੂਲਰ ਇਨਸਪੈਕਸ਼ਨ ਹੈ ਨਾ, ਉਹ that is our edge over for the credibility. ਜਿਹੜਾ ਕਿ ਜੇ ਕੋਈ ਮੈਂ ਇਹ ਨਹੀਂ ਕਹਿੰਦਾ ਕਿ ਉਹ ਨਹੀਂ ਹੈ, ਪ੍ਰਾਈਵੇਟ ਯੂਨੀਵਰਸਿਟੀਜ਼ ਜਿਸ ਤਰ੍ਹਾਂ ਹੋਈਆਂ, ਉਹਨਾਂ ਦਾ ਸਿਸਟਮ ਆਪਣੇ ਕੋਲ ਹੀ ਹੈ।
Doaba Group of Colleges internship ਤੇ ਉੱਥੇ ਹੀ ਪਲੇਸਮੈਂਟਸ ਲਈ ਕੀ ਕਰ ਰਿਹਾ?
ਸੋ ਜਦੋਂ ਕੁਆਂਟੀਟੀ ਬਹੁਤ ਜ਼ਿਆਦਾ ਹੋ ਜਾਵੇਗੀ, ਉਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਡੀ, ਅਸੀਂ ਵੀ ਫੋਕਸ ਔਨ Quality.
ਅੱਜ ਦੇ ਸਮੇਂ ਵਿੱਚ ਲੋੜ ਵੱਧ ਗਈ ਹੈ ਸਪੋਰਟਸ ਦੀ ਵੀ ਤੇ ਉੱਥੇ ਹੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੀ ਵੀ, ਤਾਂ ਜੋ ਫਿਜ਼ੀਕਲੀ ਵੀ ਸਟਰੋਂਗ ਰਹੇ ਜੋ ਵੀ ਇੱਥੇ ਆ ਰਹੇ ਹੈ। ਕੀ ਉਸ ਦੇ ਲਈ ਵੀ ਕੰਮ ਹੋ ਰਿਹਾ?
ਬੱਚਿਆਂ ਦੇ ਵਿੱਚ ਇੰਨਾ ਟੈਲੈਂਟ ਹੈਗਾ ਕਿ ਮੇਰਾ ਖਿਆਲ ਮੈਕਸੀਮਮ ਉਹ ਆਪਣੇ ਆਪ ਨੂੰ ਕੋਈ ਇਨਹਿਬਿਸ਼ਨ ਨਹੀਂ ਉਹਨਾਂ ਨੂੰ, ਜਦੋਂ ਸਟੇਜ ਦੇ ਉੱਤੇ ਪਰਫੋਰਮ ਕਰਦੇ ਆ ਜਾਂ ਗਰਾਊਂਡ ਦੇ ਵਿੱਚ ਉਹ ਜਿਹੜਾ ਕਰਦੇ ਆ weight lifting ਵਗੈਰਾ। ਹਿਮਾਚਲ ਤੋਂ ਮੇਰੇ ਖਿਆਲ ਤੁਸੀਂ ਕਹਿ ਰਹੇ ਸੀ ਕਿ ਤੁਸੀਂ ਹਿਮਾਚਲ ਤੋਂ, ਹਿਮਾਚਲ ਦੇ ਬੱਚੇ ਸਾਡੇ ਯੂਨੀਵਰਸਿਟੀ ਦੇ ਵਿੱਚ maximum weight lifting and body building and everything, ਸਾਡੀਆਂ ਮੈਕਸੀਮਮ ਜਿਹੜੀਆਂ ਮੇਰੇ ਖਿਆਲ ਸ਼ੀਲਡਸ ਵਗੈਰਾ ਇਹ ਲੈ ਕੇ ਆਉਂਦੇ ਸਾਨੂੰ। ਬੀਟੈਕ ਕਰਾਉਂਦੇ ਆ, BBA, BCom, B professional, ਜਿੰਨੇ ਵੀ ਇੰਸਟੀਟਿਊਸ਼ਨਸ ਜਿਹੜੇ ਮਤਲਬ ਸਾਰੇ ਜਿਹੜੇ ਆਪਾਂ ਕਰਾਉਂਦੇ ਆ, ਸਾਡੇ ਕੋਲ ਜਿਹੜਾ ਬੱਚਾ ਉਹ ਪਲੱਸ 2 ਤੋਂ ਬਾਅਦ ਹੀ ਆਉਂਦਾ। ਸੋ ਵੈਸੇ ਤਾਂ ਡਿਪਲੋਮਾ ਵੀ ਸਾਡੇ ਕੋਲ ਹੈਗਾ, ਡਿਪਲੋਮੇ ਦੇ ਵਿੱਚ ਮੈਟ੍ਰਿਕ ਤੋਂ ਬਾਅਦ ਵੀ ਆਉਂਦਾ ਬੱਚਾ, ਲੇਕਿਨ ਜ਼ਿਆਦਾਤਰ ਜਿਹੜਾ ਪਲੱਸ 2 ਤੋਂ ਬਾਅਦ ਜਿਹੜਾ ਆਉਂਦਾ। ਸੋ ਉਹ ਸਿਨਾਰੀਓ ਐਡਾ ਵਧੀਆ ਆ ਰਿਹਾ ਕਿਉਂਕਿ ਸਾਲ 2 ਸਾਲ ਤੋਂ ਵਰਲਡ ਵਾਈਡ ਇੱਕ ਵੈਲ ਐਕਨੋਲਜਡ ਹੈਗਾ ਕਿ ਜਿਹੜੀ ਕੰਟਰੀਜ਼ ਜਿਹੜੀਆਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਗੈਰਾ ਸਾਰਾ ਕੁਛ ਉਹਨਾਂ ਨੇ ਜਿਹੜਾ ਪਲੱਗ ਕੀਤਾ ਸਿਸਟਮ ਸਾਰਾ, ਔਰ ਹੈ ਵੀ ਜਿਹੜਾ ਸੀਗਾ ਉਹ ਇੱਕ ਸਮੇਂ ਦੀ ਇੱਕ ਕਹਿ ਲਓ ਕੋਈ ਲੋੜ ਸੀਗੀ। ਉਹ ਉਹਦੇ ਵਿੱਚ ਐਜੂਕੇਸ਼ਨ ਫੋਕਸ ਨਹੀਂ ਸੀ ਹੈਗਾ, ਫੋਕਸ ਸੀਗਾ ਸਿਰਫ ਤੇ ਸਿਰਫ ਇੱਕ PR and placements etcetera etcetera. ਔਰ ਸਾਰੇ ਜਿਹੜੇ ਹੈਗੇ ਆ ਇਹ AICTE ਦੇ ਅਪਰੂਵਡ ਨੇ, UGC ਦੇ ਅਪਰੂਵਡ ਨੇ ਔਰ ਅਫੀਲੀਏਟਡ ਜਿਹੜੀ ਆ ਸਾਡੀ Punjab Technical University IKG, Inder Kumar Gujral Punjab Technical University ਨਾਲ ਅਫੀਲੀਏਟਡ ਹੈਗੇ ਆ। ਤੇ ਜਿਹੜੇ ਕੋਈ ਡਿਪਲੋਮਾ ਕੋਰਸਸ ਕੁਛ ਹੈਗੇ ਨੇ, ਉਹ ਸਟੇਟ ਬੋਰਡ ਨਾਲ, Punjab State Board of Technical Education and Industrial Training ਨਾਲ ਅਫੀਲੀਏਟਡ ਹੈਗੇ। ਮਤਲਬ ਕਹਿਣ ਤੋਂ ਭਾਵ ਕਿ ਇਹਨਾਂ ਦੀ ਕ੍ਰੈਡੀਬਿਲਟੀ ਹੈ।
ਕੋਈ ਟੈਸਟ ਦੇਣਾ ਪਵੇਗਾ ਬੱਚਿਆਂ ਨੂੰ ਜਾਂ ਫਿਰ ਜਿਵੇਂ ਇਕਨੋਮਿਕਲੀ ਬੈਕਵਰਡ ਸਰਟੀਫਿਕੇਟਸ ਹੁੰਦੇ ਹੈ, ਇਹ ਐਲੀਜੀਬਿਲਿਟੀ ਪੂਰੀ ਕਰਨੀ ਪਏਗੀ?
ਹਾਂ, ਇੱਕ ਕਮੇਟੀ ਹੈ ਸਾਡੀ, ਇੱਕ ਕਮੇਟੀ ਹੈ ਸਾਡੀ। ਅਗਰ ਬੱਚੇ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਉਸ ਕਮੇਟੀ ਦੇ ਵਿੱਚੋਂ ਵੈਰੀਫਾਈ ਉਹਦੇ ਥੋੜ੍ਹੇ ਜਿਹੇ ਹੈਗੇ ਆ ਪੈਰਾਮੀਟਰਸ ਹੈਗੇ ਆ। ਅਸੀਂ call it as a family, ਜਿਸ ਤਰ੍ਹਾਂ ਇੱਕ ਬੱਚੇ ਦੀ ਨਰਸਿੰਗ ਆਪਾਂ ਕਰਦੇ ਹਾਂ ਪਰਿਵਾਰ ਦੇ ਵਿੱਚ, ਉਸੇ ਤਰ੍ਹਾਂ ਹੀ ਆਪਾਂ Doaba Group of Colleges ਦੇ ਵਿੱਚ ਬੱਚੇ ਦੀ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਉਹਦੀ ਜਿਹੜੀ ਫਾਈਨ ਫਿਨਿਸ਼ ਜਿਹੜਾ ਹੈ ਨਾ, ਉਹ ਜਦੋਂ ਫਿਰ ਮਾਰਕੀਟ 'ਚ ਜਾਏਗਾ ਤਾਂ ਸਾਨੂੰ ਬੜੀ ਖੁਸ਼ੀ ਮਿਲਦੀ ਹੁੰਦੀ ਹੈ ਜਦੋਂ ਅਸੀਂ ਓਵਰਸੀਜ਼ ਵੀ ਟਰੈਵਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਇਸ ਵਕਤ ਸਾਡੀ ਮੌਜੂਦਗੀ ਹੈ Doaba Group of Colleges ਵਿੱਚ, ਜੋ ਚੰਡੀਗੜ੍ਹ ਰੋਪੜ ਹਾਈਵੇ ਤੇ ਪੈਂਦਾ ਹੈ। ਚੰਡੀਗੜ੍ਹ ਜਾਣਿਆ ਹੀ ਜਾਂਦਾ ਹੈ ਐਜੂਕੇਸ਼ਨ ਹੱਬ ਦੇ ਲਈ, ਭਾਵੇਂ ਸਕੂਲਾਂ ਦੀ ਗੱਲ ਹੋਵੇ ਜਾਂ ਫਿਰ ਕੋਚਿੰਗ ਇੰਸਟੀਚਿਊਟਸ ਦੀ, ਕਾਲਜਾਂ ਦੀ ਗੱਲ ਹੋਵੇ ਜਾਂ ਫਿਰ ਯੂਨੀਵਰਸਿਟੀਜ਼ ਦੀ। ਤੇ Doaba Group of College Chandigarh Mohali ਦੇ ਬਿਲਕੁਲ ਨੇੜੇ ਪੈਂਦਾ ਹੈ। ਇਹ ਸਭ ਤੋਂ ਵਧੀਆ ਗੱਲ ਹੈ ਇਸ ਕਾਲਜ ਦੀ, ਕਿਉਂਕਿ ਚੰਡੀਗੜ੍ਹ ਜਦੋਂ ਐਜੂਕੇਸ਼ਨ ਹੱਬ ਹੈ ਤੇ 12ਵੀਂ ਤੋਂ ਬਾਅਦ ਜਦੋਂ ਤੁਸੀਂ ਆਪਸ਼ਨ ਦੇਖਦੇ ਹੋ ਕਿ ਕਿਹੜੀ ਸਟਰੀਮ ਵਿੱਚ ਜਾਣਾ ਹੈ, ਤੇ ਕਈ ਵਾਰ ਫੀਸ ਰਿਲੇਟਡ ਪ੍ਰੋਬਲਮਸ ਜੇਕਰ ਤੁਸੀਂ ਫੇਸ ਕਰ ਰਹੇ ਹੋ ਤਾਂ ਸਭ ਤੋਂ ਵਧੀਆ ਆਪਸ਼ਨ ਹੈ Doaba Group of Colleges। ਤਾਂ Doaba Group of Colleges ਦੇ ਇਸ ਸਮੇਂ ਸਾਡੇ ਨਾਲ ਐਗਜ਼ੀਕਿਊਟਿਵ ਵਾਈਸ ਚੇਅਰਮੈਨ ਮਨਜੀਤ ਸਿੰਘ ਜੀ ਮੌਜੂਦ ਨੇ। ਮਨਜੀਤ ਸਿੰਘ ਜੀ, ਬਹੁਤ ਸਵਾਗਤ ਹੈ ਤੁਹਾਡਾ the unmute ਤੇ।
Thank you.
Manjeet Singh ji, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਰਹੇਗਾ ਕਿ Doaba Group of College 2025-26 ਦੇ ਸੈਸ਼ਨ ਲਈ ਕੀ ਖਾਸ ਲੈ ਕੇ ਆ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। Doaba Group of Colleges the establishment ਨੂੰ ਹੀ ਤਕਰੀਬਨ ਤੁਸੀਂ 25-26 ਦੀ ਗੱਲ ਕੀਤੀ ਹੈ, ਤਾਂ 25-26 ਸਾਲ ਵੀ ਸਾਨੂੰ ਤਕਰੀਬਨ ਇਸ ਸੈਗਮੈਂਟ ਦੇ ਵਿੱਚ ਹੋ ਚੁੱਕੇ ਨੇ ਔਰ ਮੇਰਾ ਖਿਆਲ ਹੈ ਕਿ ਬੜਾ ਲੰਬਾ ਸਫ਼ਰ ਅਸੀਂ ਤੈਅ ਕੀਤਾ। ਤੇ ਹੁਣ ਜਿਹੜਾ ਸਿਨਾਰੀਓ ਲੇਟੈਸਟ ਜਿਹੜਾ 25-26 ਵਾਲੀ ਗੱਲ ਹੈ, ਉਹ ਮੈਂ ਐਟ the very ਆਊਟਸੈਟ ਮੈਂ ਇਹ ਐਕਸਪਲੇਨ ਕਰੂੰਗਾ ਕਿ ਯਾਨੀ ਹੁਣ ਸਿਨਾਰੀਓ ਜਿਹੜਾ ਵਰਲਡ ਵਾਈਡ ਚੇਂਜ ਹੋਣ ਕਰਕੇ ਹੈ ਨਾ, ਇਹ ਬਹੁਤ ਹੀ ਵਧੀਆ ਜਿਹੜਾ ਹੈ ਇਹ ਆ ਰਿਹਾ ਹੈ, ਕਿਉਂਕਿ ਬੱਚਿਆਂ ਦੇ ਮਾਈਂਡ ਸੈਟ ਜਿਹੜੇ ਉਹ ਚੇਂਜ ਹੋਏ ਨੇ। ਜਿਹੜਾ ਤੁਸੀਂ ਹੁਣੇ ਗੱਲ ਕੀਤੀ ਕਿ 12ਵੀਂ ਤੋਂ ਬਾਅਦ, ਯਾਨੀ ਪਲੱਸ 2 ਤੋਂ ਬਾਅਦ, ਮੋਸਟਲੀ ਪਲੱਸ 2 ਤੋਂ ਬਾਅਦ ਜਿਹੜੀਆਂ ਸਾਡੀ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ, ਜਿਹਦੇ ਵਿੱਚ ਆਪਾਂ ਡਿਗਰੀਜ਼ ਕਰਾਉਂਦੇ ਹਾਂ, ਬੀਟੈਕ ਕਰਾਉਂਦੇ ਹਾਂ, BBA, BCom, B professional, ਜਿੰਨੇ ਵੀ ਇੰਸਟੀਟਿਊਸ਼ਨਸ ਜਿਹੜੇ ਮਤਲਬ ਸਾਰੇ ਜਿਹੜੇ ਆਪਾਂ ਕਰਾਉਂਦੇ ਹਾਂ, ਸਾਡੇ ਕੋਲ ਜਿਹੜਾ ਬੱਚਾ ਉਹ ਪਲੱਸ 2 ਤੋਂ ਬਾਅਦ ਹੀ ਆਉਂਦਾ। ਸੋ ਵੈਸੇ ਤਾਂ ਡਿਪਲੋਮਾ ਵੀ ਸਾਡੇ ਕੋਲ ਹੈਗਾ, ਡਿਪਲੋਮੇ ਦੇ ਵਿੱਚ ਮੈਟ੍ਰਿਕ ਤੋਂ ਬਾਅਦ ਵੀ ਆਉਂਦਾ ਬੱਚਾ, ਲੇਕਿਨ ਜ਼ਿਆਦਾਤਰ ਜਿਹੜਾ ਪਲੱਸ 2 ਤੋਂ ਬਾਅਦ ਜਿਹੜਾ ਆਉਂਦਾ। ਸੋ ਉਹ ਸਿਨਾਰੀਓ ਐਡਾ ਵਧੀਆ ਆ ਰਿਹਾ, ਕਿਉਂਕਿ ਸਾਲ 2 ਸਾਲ ਤੋਂ ਵਰਲਡ ਵਾਈਡ ਇੱਕ ਵੈਲ ਐਕਨੋਲਜਡ ਹੈਗਾ ਕਿ ਜਿਹੜੀ ਕੰਟਰੀਜ਼ ਜਿਹੜੀਆਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਗੈਰਾ ਸਾਰਾ ਕੁਛ, ਉਹਨਾਂ ਨੇ ਜਿਹੜਾ ਪਲੱਗ ਕੀਤਾ ਸਿਸਟਮ ਸਾਰਾ, ਔਰ ਹੈ ਵੀ ਜਿਹੜਾ ਸੀਗਾ ਉਹ ਇੱਕ ਸਮੇਂ ਦੀ ਇੱਕ ਕਹਿ ਲਓ ਕੋਈ ਲੋੜ ਸੀਗੀ। ਉਹ ਉਹਦੇ ਵਿੱਚ ਐਜੂਕੇਸ਼ਨ ਫੋਕਸ ਨਹੀਂ ਸੀ ਹੈਗਾ, ਫੋਕਸ ਸੀਗਾ ਸਿਰਫ ਤੇ ਸਿਰਫ ਇੱਕ PR and placements etcetera etcetera. ਔਰ ਇੱਕ ਦੂਜਾ ਇੱਕ ਮੇਜਰ ਫੈਕਟਰ ਇਹ ਸੀਗਾ ਕਿ ਯਾਨੀ ਉਹਦੇ ਵਿੱਚ 5-6 ਸਾਲ ਤੋਂ ਬਾਅਦ ਜਦੋਂ ਹੁਣ ਜਿਹੜਾ ਨਿਕਲ ਕੇ ਆਈ ਜਿਹੜੀ ਚੀਜ਼ ਹੈ, ਉਹ ਸਾਰਾ ਬਲੈਸਿੰਗ ਇਨ ਡਿਸਗਾਈਜ਼ ਹੈ ਸਾਡੇ ਵਾਸਤੇ। It's a ਹੱਬ ਜਿਹੜਾ ਆਪਾਂ ਇਹਨੂੰ ਇਹ ਕਹਿ ਲਈਏ ਕਿ ਆਊਟਸਕਰਟ ਟਰਾਈ ਸਿਟੀ ਦੀ ਜਿਹੜੀ ਹੈਗੀ, ਚੰਡੀਗੜ੍ਹ ਦੀ ਆਊਟਸਕਰਟ ਹੈ, ਤੋ ਯਾਨੀ ਇਹ ਟਰਾਈ ਸਿਟੀ ਨੂੰ ਆਪਾਂ ਕਹਿ ਦਿੰਦੇ ਹਾਂ ਪੰਚਕੂਲਾ, ਮੋਹਾਲੀ ਐਂਡ ਚੰਡੀਗੜ੍ਹ। ਸੋ ਇਹਦੇ ਵਿੱਚ ਯਾਨੀ ਬਹੁਤ ਜ਼ਿਆਦਾ ਰਿਸਪੌਂਸ ਵਧੀਆ ਜਿਹੜਾ ਹੈ ਹੁਣ ਸਾਨੂੰ ਆ ਰਿਹਾ ਹੈ। ਤੁਸੀਂ ਕਹਿ ਹੀ ਚੁੱਕੇ ਆ ਕਿ ਇਹਦੀ ਲੋਕੇਸ਼ਨਲ ਐਡਵਾਂਟੇਜ ਜਿਹੜਾ ਸਾਡੇ ਕੋਲ ਹੈਗਾ। ਬਾਕੀ ਅਸੀਂ ਕੁਝ ਕੋਰਸਸ ਜਿਹੜੇ ਕਿ ਮਦਰ ਟ੍ਰੇਡਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਕਿ ਇਲੈਕਟ੍ਰੀਕਲ ਇੰਜੀਨੀਅਰਿੰਗ, ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਇਹ ਸਾਰੇ ਮਕੈਨੀਕਲ ਇੰਜੀਨੀਅਰਿੰਗ ਔਰ ਜਿਹੜੇ IT ਦੇ ਕੋਰਸਸ, ਜਿਹੜੇ ਪ੍ਰੋਫੈਸ਼ਨਲ ਤੇ ਉਹ ਜਿਹੜੇ ਮਦਰ ਟ੍ਰੇਡ ਸੀਗੇ, ਉਹਨਾਂ ਤੋਂ ਹਟ ਕੇ ਥੋੜ੍ਹਾ ਜਿਹਾ ਕੁਝ ਕੋਰਸਸ ਇਹੋ ਜਿਹੇ ਨੇ ਜਿਹੜੇ ਕਿ ਪਲੇਸਮੈਂਟਸ ਵਾਸਤੇ ਬਹੁਤ ਵਧੀਆ ਜਿਹੜੇ ਨੇ, ਜਿਹੜਾ ਪੈਰਾਮੈਡੀਕਲ ਦੇ ਕੋਰਸਸ ਹੋ ਗਏ। ਜਿਵੇਂ ਮੈਂ ਕੀਤਾ ਕਿ ਇੰਜੀਨੀਅਰਿੰਗ ਤੋਂ ਹਟ ਕੇ ਥੋੜ੍ਹਾ ਜਿਹਾ BBA, BCA, BCom professional, like ਇਸ ਤਰ੍ਹਾਂ ਦੇ ਕੋਰਸਸ, ਮੈਕਸਿਮਮ ਕੋਰਸ।
ਜਿਵੇਂ ਗ੍ਰੈਜੂਏਸ਼ਨ ਦੀ ਅਸੀਂ ਗੱਲ ਕਰਦੇ ਹਾਂ, graduation ਦੇ ਕਿਹੜੇ ਕਿਹੜੇ ਕੋਰਸਿਸ ਤੁਹਾਡੇ ਕੋਲ ਹੈ ਤੇ ਉੱਥੇ ਪੋਸਟ ਗ੍ਰੈਜੂਏਸ਼ਨ ਦੇ ਕਿਹੜੇ ਕਿਹੜੇ ਕੋਰਸਿਸ ਹੈ?
ਹਾਂ, it's a graduation, it's very ਹਾਂ, ਇਹਨਾਂ ਦੇ ਵਿੱਚ ਜਿਹੜੇ ਗ੍ਰੈਜੂਏਸ਼ਨ ਦੇ ਕੋਰਸਸ ਨੇ, ਜਿਵੇਂ ਮੈਂ ਕਹਾਂ ਕਿ ਯਾਨੀ ਇੰਜੀਨੀਅਰਿੰਗ ਦੇ ਵਿੱਚ ਵੀ ਜਿੰਨੇ ਵੀ ਇਸ ਵੇਲੇ ਮੈਕਸਿਮਮ ਤੇ ਜਿਹੜਾ ਤੁਹਾਡਾ ਕੰਪਿਊਟਰ ਸਾਇੰਸ ਤੇ ਜਿਹੜਾ ਉਹ all times good course ਜਿਹੜਾ ਹੈਗਾ, ਉਹਦੇ ਵਿੱਚੋਂ ਹੀ ਨਿਕਲ ਕੇ ਜਿਸ ਤਰ੍ਹਾਂ BBA, BCA, BCom professional ਵਗੈਰਾ ਸਭ ਨਿਕਲ ਕੇ ਆਉਂਦੇ ਔਰ ਸਾਰੇ ਜਿਹੜੇ ਹੈਗੇ ਆ ਇਹ AICTE ਦੇ ਅਪਰੂਵਡ ਨੇ, UGC ਦੇ ਅਪਰੂਵਡ ਨੇ ਔਰ ਅਫੀਲੀਏਟਡ ਜਿਹੜੀ ਆ ਸਾਡੀ Punjab technical university IKG, Inder Kumar Gujral Punjab technical university ਨਾਲ ਅਫੀਲੀਏਟਡ ਹੈਗੇ ਆ।
ਬਿਲਕੁਲ।
ਤੇ ਜਿਹੜੇ ਕੋਈ ਡਿਪਲੋਮਾ ਕੋਰਸਸ ਕੁਛ ਹੈਗੇ ਨੇ, ਉਹ ਸਟੇਟ ਬੋਰਡ ਨਾਲ, Punjab State Board of Technical Education and Industrial Training ਨਾਲ ਅਫੀਲੀਏਟਡ ਹੈਗੇ। ਮਤਲਬ ਕਹਿਣ ਤੋਂ ਭਾਵ ਕਿ ਇਹਨਾਂ ਦੀ ਕ੍ਰੈਡੀਬਿਲਟੀ ਹੈ ਇੱਕ, ਕਿ ਜਿਹੜਾ ਬੱਚਾ ਇੱਥੋਂ ਪਾਸ ਆਊਟ ਹੁੰਦਾ, ਹਾਂ ਠੀਕ ਹੈ, ਉਹਦੀ ਇੱਕ ਜਿਹੜੀ ਸਰਟੀਫਿਕੇਟ ਦੀ ਆਪਣੀ ਇੱਕ ਕ੍ਰੈਡੀਬਿਲਟੀ ਹੈ। ਜਿਹੜਾ ਮੈਂ ਉਹੀ ਤੁਹਾਨੂੰ ਕਹਿ ਰਿਹਾ ਸੀ ਕਿ ਜਿਹੜਾ ਅਸੀਂ ਬਲੈਸਡ ਹੈ ਇਸ ਕਰਕੇ we being the Indians then Punjabi, ਕਿਉਂਕਿ ਇਕੱਲਾ ਇੱਥੇ ਸਾਡੇ ਕੋਲ ਪੰਜਾਬੀ ਸਟੂਡੈਂਟਸ ਨਹੀਂ ਹੈਗਾ, ਸਾਡੇ ਕੋਲ ਅਦਰ ਸਟੇਟਸ ਤੋਂ, ਅਦਰ ਕੰਟਰੀਜ਼ ਤੋਂ ਵੀ ਬੱਚਾ ਜਿਹੜਾ ਹੈਗਾ ਸਾਰਾ। ਇਸ ਕਰਕੇ ਇਹ ਆਪਾਂ ਇਹਨੂੰ ਕੋਸਮੋਪੋਲੀਟਨ ਵਿਊ ਹੀ ਲੈਂਦੇ ਹਾਂ ਕਿ it's not focused only to the Punjab. ਸੋ ਉਹਦੇ ਵਿੱਚ ਮਤਲਬ ਇਹ ਇਸ ਵੇਲੇ ਦਾ 25-26 ਦੀ ਤੁਸੀਂ ਜਿਹੜੀ ਗੱਲ ਕੀਤੀ ਹੈ ਤੇ ਬਹੁਤ ਹੀ ਅੱਛੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਇਹ ਇੰਪੀਟਸ ਮਿਲ ਰਿਹਾ ਹੁਣ ਇਸ ਵੇਲੇ, ਕਿਉਂਕਿ ਬੱਚੇ ਦਾ ਮਾਈਂਡਸੈਟ ਹੁਣ ਚੇਂਜ ਹੋ ਗਿਆ। ਉਹਨੂੰ ਇਹੀ ਪਤਾ ਹੈਗਾ ਕਿ ਮੈਨੂੰ ਜੋ ਕੁਛ ਵੀ ਅਗਰ ਹਾਸਲ ਹੋ ਸਕਦਾ ਮੇਰੇ ਆਪਣੀ ਕੰਟਰੀ ਦੇ ਵਿੱਚ ਰਹਿ ਕੇ ਹੀ, ਔਰ ਇੱਥੇ ਹੀ ਮੈਂ ਅਗਰ ਐਜੂਕੇਸ਼ਨ ਲਊਂਗਾ, ਇੱਥੇ ਹੀ ਮੇਰੀ, ਕਿਉਂਕਿ ਇਕੱਲੀ ਜਿਹੜੀਆਂ ਤੁਸੀਂ ਕਹਿ ਲਓ ਕਿ ਜਿਹੜੀਆਂ ਵੈਕੈਂਸੀਜ਼ ਜਾਂ ਕਹਿ ਲਓ ਵੀ ਜੌਬਸ ਜਿਹੜੀਆਂ ਨੇ, ਉਹ ਤਾਂ ਮੈਂ ਕਿਹਾ ਜੋ ਮਰਜ਼ੀ ਜਿਹੜਾ ਮਰਜ਼ੀ ਵੀ ਕੋਈ ਕਹੀ ਜਾਵੇ, those are limited, ਹੈ ਨਾ। ਸੋ ਇੱਕ ਸਕਸ਼ਮ ਬਣ ਜਾਂਦੀ ਹੈ ਉਹਦੀ ਇੱਕ ਪਰਸਨੈਲਿਟੀ, ਜਿਹਦੇ ਵਿੱਚ ਉਹ ਸੈਲਫ ਇੰਪਲੋਇਮੈਂਟ ਦੇ ਵਿੱਚ ਵੀ ਆਪਣੇ ਆਪ ਨੂੰ ਅਬਜ਼ਰਵ ਕਰ ਸਕਦਾ। ਸਟਾਰਟਅਪਸ ਕਾਫੀ ਇਹਨਾਂ ਨੇ ਸ਼ੁਰੂ ਕੀਤੇ ਹੋਏ ਆ ਔਰ ਉਸ ਤੋਂ ਇਲਾਵਾ ਕਿਸੇ ਵੀ ਸੈਗਮੈਂਟ 'ਚ ਜਾ ਸਕਦਾ। ਬੇਸਿਕਲੀ ਉਹ ਇੱਕ ਗ੍ਰੈਜੂਏਟ ਹੈ ਜਾਂ ਪੋਸਟ ਗ੍ਰੈਜੂਏਟ ਹੋ ਗਿਆ ਸਾਡੇ ਕੋਲ, ਹੈ ਨਾ। ਉਸ ਤੋਂ ਬਾਅਦ ਉਹਦੇ ਕੋਲ ਐਵਨਿਊ ਸਾਰੇ ਜਿਹੜੇ ਆ ਓਪਨ ਹੈਗੇ ਆ। ਸੋ ਸਪੈਸ਼ਲੀ ਜੇ ਤੁਸੀਂ ਇਹ ਕਹੋ ਕਿ ਸਾਡੀ ਵਿਲੱਖਣਤਾ ਕੀ ਹੈਗੀ ਹੈ, ਸੋ ਅਸੀਂ ਇਹਨੂੰ ਇੱਕ Doaba Group of Colleges ਹੈ, ਪਰ ਅਸੀਂ ਇਹਨੂੰ ਕਹਿੰਦੇ ਹਾਂ ਕਿ ਦੁਆਬਾ ਫੈਮਿਲੀ ਅਸੀਂ ਇਹਨੂੰ ਕਹਿੰਦੇ ਹਾਂ, ਕਿ ਜਦੋਂ ਫੈਮਿਲੀ ਦੇ ਵਿੱਚ ਇੱਕ ਥੋੜ੍ਹਾ ਜਿਹਾ ਜਿਹੜਾ ਤੁਹਾਡਾ ਜਿਹੜਾ ਕੰਸਰਨ ਹੈ ਨਾ, ਉਹ ਥੋੜ੍ਹਾ ਜਿਹਾ ਅਟੈਚਮੈਂਟ ਵਾਲਾ ਹੋ ਜਾਂਦਾ ਕਿ ਅਸੀਂ ਇੱਥੇ ਸਾਡਾ ਬਿਲਕੁਲ ਮਾਹੌਲ ਜਿਹੜਾ ਉਹ ਹਰ ਪੱਖੋਂ ਜਿਹੜਾ ਬੜਾ ਬਹੁਤ ਹੀ ਕੰਜੀਨੀਅਲ ਹੈ, ਕਿਉਂਕਿ ਬੱਚਿਆਂ ਦੇ ਨਾਲ ਸਟਾਫ ਦੀ ਐਸੋਸੀਏਸ਼ਨ, ਸਟਾਫ ਨਾਲ ਮੈਨੇਜਮੈਂਟ ਦੀ ਐਸੋਸੀਏਸ਼ਨ, ਮਤਲਬ ਉਹ ਸਟ੍ਰੈਸਫੁਲ ਬਿਲਕੁਲ ਨਹੀਂ ਹੈਗੀ। ਬਿਲਕੁਲ ਕੋਈ ਵੀ ਹੈਗਾ ਉਹ ਮੈਨੇਜਮੈਂਟ ਵੀ ਅਪਰੋਚ ਕਰ ਸਕਦਾ, ਸਟਾਫ ਨੂੰ ਅਪਰੋਚ ਕਰ ਸਕਦਾ। ਬੱਚਿਆਂ ਦੇ ਪੇਰੈਂਟਸ ਦੇ ਨਾਲ ਆਪਾਂ ਬਿਲਕੁਲ ਇੰਟਰੈਕਟਿਵ ਹੁੰਦੇ ਹਾਂ ਔਰ ਬੱਚਿਆਂ ਦੇ ਪੇਰੈਂਟਸ ਨੂੰ ਵੀ ਇਹੀ ਸਮਝਾਈਦਾ ਕਿ ਯਾਨੀ ਇਹਦੀ ਉਹੀ ਜਿਹੜੀ ਮੈਂ ਪਹਿਲਾਂ ਗੱਲ ਕਰ ਚੁੱਕਾ, ਇਹਦੀ ਕ੍ਰੈਡੀਬਿਲਿਟੀ ਕੀ ਹੈਗੀ।
ਬਿਲਕੁਲ, ਇੱਕ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ, ਗੂਗਲ ਤੇ ਸਰਚ ਕਰਦੇ ਆ ਬਕਾਇਦਾ ਬੱਚੇ ਕਿ ਇਸ ਕਾਲਜ ਦੀ ਡਿਗਰੀ ਦੀ ਵੈਲਿਊ ਕੀ ਹੈ।
ਵੈਲਿਊ ਕੀ ਹੈਗੀ, ਬਿਲਕੁਲ।
ਤਾਂ ਫਿਰ ਤੁਸੀਂ ਜਿਵੇਂ ਦੱਸਿਆ ਕਿ ਕ੍ਰੈਡੀਬਿਲਿਟੀ ਹੈ, ਤਾਂ ਇਹ ਕਨਫਿਊਜ਼ਨ ਤੋਂ ਮੈਨੂੰ ਲੱਗਦਾ ਹੈ ਕਿ ਬੱਚਿਆਂ ਦੀ ਦੂਰ ਹੋ ਗਈ ਹੋਵੇਗੀ। ਦੂਜਾ ਇੱਕ ਚੈਲੰਜ ਹੁੰਦਾ ਹੈ ਪੇਰੈਂਟਸ ਦੇ ਸਾਹਮਣੇ ਵੀ ਫਾਈਨੈਂਸ਼ੀਅਲੀ। ਫੀਸ ਸਟਰਕਚਰ ਕਿਸ ਤਰ੍ਹਾਂ ਦਾ ਹੈ Doaba Group of Colleges ਦਾ, ਤੇ ਕੀ ਇੱਥੇ ਸਕਾਲਰਸ਼ਿਪ ਵੀ ਮਿਲਦੀ ਹੈ ਤੇ ਉਸ ਦਾ ਕ੍ਰਾਈਟੇਰੀਆ ਕੀ ਹੈ?
ਦੇਖੋ, ਸਾਡੇ ਇੱਕ ਤਾਂ ਜਿਹੜਾ ਇੱਕ ਮੈਂ ਐਮਫੈਟਿਕਲੀ ਜਿਹੜੀ ਗੱਲ ਕਹਿ ਸਕਦਾ ਕਿ ਸਾਡੇ ਜਿਹੜਾ ਆਬਜੈਕਟਿਵਸ ਜਿਹੜੇ ਸਾਡੇ ਹੈਗੇ ਆ ਟਰਸਟ ਦੇ ਜਾਂ ਸੁਸਾਇਟੀ ਹੈ 1860 ਦੇ ਅੰਡਰ, ਆਬਜੈਕਟਿਵ ਜਿਹੜਾ ਸਾਡਾ ਸੋਸ਼ੀਓ ਇਕਨੋਮਿਕ ਆਬਜੈਕਟਿਵ ਹੈ। ਸੋਸ਼ੀਓ ਆਬਜੈਕਟਿਵ ਦਾ ਮਤਲਬ ਇਹ ਹੈਗਾ ਕਿ ਸਾਡਾ ਪਰਪਸ ਕਮਰਸ਼ੀਅਲ ਨਹੀਂ ਹੈ, we are not commercial. ਔਰ ਉਹਦੇ ਵਿੱਚ ਦੋ ਜਿਹੜੇ ਮੇਜਰ ਜਿਹੜੇ ਨਾ ਉਹ ਸੈਗਮੈਂਟ ਉਹ 'ਚ ਕੰਮ ਕਰ ਰਹੇ ਨੇ, ਇੱਕ ਤਾਂ ਗਵਰਨਮੈਂਟ ਦਾ ਤੇ ਦੂਜਾ ਸਾਡਾ ਆਪਣਾ ਪਰਸਨਲ। ਮਤਲਬ ਇਨ ਦੀ ਸੈਂਸ ਕਿ ਯਾਨੀ ਅਗਰ ਕੋਈ ਬੱਚਾ ਆਉਂਦਾ ਹੈਗਾ, ਇਨ ਕੇਸ ਮਤਲਬ ਉਹ ਐਡਮਿਸ਼ਨ ਲੈ ਲੈਂਦਾ, ਔਰ ਐਡਮਿਸ਼ਨ ਲੈਣ ਤੋਂ ਬਾਅਦ ਇੱਕ ਤਾਂ ਗਵਰਨਮੈਂਟ ਦੀਆਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮਸ ਹੈਗੀਆਂ ਨੇ, ਉਹ ਹੈਗੀਆਂ ਕੁਛ। ਉਸ ਤੋਂ ਇਲਾਵਾ ਸਾਡੀਆਂ ਆਪਣੀਆਂ ਸਕੀਮਸ ਜਿਹੜੀਆਂ ਨੇ ਬਹੁਤ ਜ਼ਿਆਦਾ ਬੈਨੀਫਿਟਡ ਹੈਗੀਆਂ ਸਟੂਡੈਂਟਸ ਨੂੰ ਕਿ ਬੱਚਾ ਅਗਰ ਪੜ੍ਹਨ ਵਾਲਾ ਹੈਗਾ ਤਾਂ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਕਿ ਉਹਨੂੰ ਉਹ ਫੀਸ ਕਰਕੇ ਜਿਹੜਾ ਆਪਣੀ ਡਿਗਰੀ ਪੂਰੀ ਨਾ ਕਰ ਸਕੇ।
ਉਹ ਸਕੀਮਸ ਕਿਸ ਤਰ੍ਹਾਂ ਦੀਆਂ ਨੇ?
ਉਹ ਸਾਡੇ ਕੋਲ ਆਪਣੀਆਂ ਸਾਡੀਆਂ ਜਿਹੜੀਆਂ ਇਹਦੀਆਂ ਸਾਡੀਆਂ ਜਿਹੜੀਆਂ ਸਕੀਮਸ ਜਿਹੜੀਆਂ ਸਾਡੀਆਂ ਅਸੀਂ ਕੋਈ NGO ਸਾਡੇ ਕੋਲ ਹੈਗੇ, ਸਾਡੇ ਆਪਣੇ ਟਰਸਟ ਵੱਲੋਂ ਹੈਗੇ, ਅਸੀਂ ਈਅਰ ਮਾਰਕ ਕੀਤਾ ਹੋਇਆ ਕਿ ਇਹ ਇੰਨਾ ਫੰਡ ਜਿਹੜਾ ਹੈਗਾ ਇਹ ਆਪਾਂ ਬੱਚਿਆਂ ਨੂੰ ਜਿਹੜਾ ਸਕਾਲਰਸ਼ਿਪਸ ਦੇ ਵਿੱਚ ਰੂਪ ਦੇ ਵਿੱਚ।
ਕੋਈ ਟੈਸਟ ਦੇਣਾ ਪਵੇਗਾ ਬੱਚਿਆਂ ਨੂੰ, ਜਾਂ ਫਿਰ ਜਿਵੇਂ ਇਕਨੋਮਿਕਲੀ ਬੈਕਵਰਡ ਸਰਟੀਫਿਕੇਟਸ ਹੁੰਦੇ ਹੈ, ਇਹ ਐਲੀਜੀਬਿਲਿਟੀ ਪੂਰੀ ਕਰਨੀ ਪਏਗੀ?
ਹਾਂ, ਇੱਕ ਕਮੇਟੀ ਹੈ ਸਾਡੀ, ਇੱਕ ਕਮੇਟੀ ਹੈ ਸਾਡੀ। ਅਗਰ ਬੱਚੇ ਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਉਸ ਕਮੇਟੀ ਦੇ ਵਿੱਚੋਂ ਵੈਰੀਫਾਈ ਉਹਦੇ ਥੋੜ੍ਹੇ ਜਿਹੇ ਹੈਗੇ ਆ ਪੈਰਾਮੀਟਰਸ ਹੈਗੇ ਆ, ਉਹ ਬਕਾਇਦਾ ਉਹ ਕਮੇਟੀ ਜਾ ਕੇ ਵੈਰੀਫਾਈ ਕਰਦੀ ਹੈ, ਵਾਕਈ ਅਗਰ ਉਹ ਜੈਨੂਅਨ ਹੈਗਾ ਤੇ ਉਹ ਈਵਨ ਇੱਥੋਂ ਕੁਛ NGOs ਵੀ ਕੁਛ ਹੈਗੇ ਨੇ ਜਿਹੜੇ ਕਿ 25 25 ਬੱਚੇ ਜਿਹੜੇ ਉਹਨਾਂ ਨੇ ਸਪਾਂਸਰ ਕੀਤੇ ਹੋਏ ਆ ਕਿ ਅਸੀਂ ਈਵਨ SP Singh Oberoi, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇਗਾ, ਸੀ ਫਿਲੈਂਥਰੋਪਿਸਟ ਹੈ ਨਾ ਡਾਕਟਰ, ਉਹ 25 ਬੱਚੇ ਉਹਨਾਂ ਨੇ ਸਪਾਂਸਰ ਕੀਤੇ ਹੋਏ ਆ ਡਾਕਟਰ SP Singh Oberoi ਨੇ, ਕਿਉਂਕਿ ਉਹ ਤੇ ਮੈਕਸੀਮਮ ਵਰਲਡ ਵਾਈਡ ਸਾਰੀ ਜਿਹੜੀ ਉਹ ਚੈਰਿਟੀ ਕਰ ਰਹੇ ਆ, ਹੈ ਨਾ।
ਬਿਲਕੁਲ ਸੁਣਿਆ ਮੈਂ।
ਸੋ ਮਤਲਬ ਉਹ ਅਗਰ ਸਪੋਜ਼ ਕਰੋ ਉਹਨਾਂ ਦੇ ਸੈਗਮੈਂਟ 'ਚ ਵੀ ਆਪਾਂ ਇਸ ਤਰ੍ਹਾਂ ਦੇ ਹੋਰ ਵੀ ਕਈ NGOs ਹੈਗੇ ਜਿਨ੍ਹਾਂ ਨੇ 25 25, 50 50 ਬੱਚੇ ਜਿਹੜੇ ਆ ਉਹ ਸਪਾਂਸਰ ਕੀਤੇ ਹੋਏ ਆ। ਤਾਂ ਜਦੋਂ ਅਸੀਂ ਉਹਨਾਂ ਨੂੰ ਉਹ ਬੱਚੇ ਦੀ ਐਪਲੀਕੇਸ਼ਨ ਆਉਂਦੀ ਹੈ ਤਾਂ ਉਹਨੂੰ ਆਪਾਂ ਵੈਰੀਫਾਈ ਕਰਦੇ ਹਾਂ। ਲੇਕਿਨ ਜ਼ਿਆਦਾਤਰ ਮੇਰੇ ਖਿਆਲ ਕਿਉਂਕਿ ਸਾਡਾ ਪੰਜਾਬ ਦੇ ਵਿੱਚ ਮੋਰ ਦੈਨ 35% ਪਾਪੂਲੇਸ਼ਨ ਜਿਹੜੀ ਹੈ SC ST ਦੀ, ST ਤੇ ਹੈ ਨਹੀਂ ਹੈ, SC ਹੈ, ਸ਼ਡਿਊਲਡ ਕਾਸਟ ਬੱਚਾ। ਸੋ ਸ਼ਡਿਊਲਡ ਕਾਸਟ ਬੱਚਾ ਜਿਹੜੀ ਉਹਦੀ ਐਨਟਾਈਟਲਮੈਂਟ ਬਣ ਜਾਂਦੀ ਹੈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ। ਸੋ ਮਤਲਬ ਮੈਕਸੀਮਮ ਸੈਗਮੈਂਟ ਤੇ ਉਹਦੇ ਵਿੱਚ ਹੀ ਆ ਜਾਂਦਾ। ਜਨਰਲ ਕੈਟੇਗਰੀ ਦੇ ਵਿੱਚ ਵੀ ਅਗਰ ਸਪੋਜ਼ ਕਰੋ ਕੋਈ ਬੱਚੇ ਦੀ ਇਸ ਤਰ੍ਹਾਂ ਦੀ ਰੈਸਟ੍ਰੇਂਟ ਆਉਂਦੀ ਹੈ, ਉਹਦੀ ਕੋਈ ਪੇਮੈਂਟ ਦੀ ਜਾਂ ਫੀਸ ਦੀ ਪੇਮੈਂਟ ਦੀ ਆਉਂਦੀ ਹੈ, ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ NGOs ਵੀ ਹੈਗੇ ਆ ਔਰ ਅਸੀਂ ਖੁਦ ਵੀ ਜਨਰਸ ਹੈ ਵੀ ਦਾ Doaba Khalsa Trust ਇਹ ਸੋਸ਼ੀਓ ਇਕਨੋਮਿਕ ਆਬਜੈਕਟਿਵਸ ਹੈ ਸਾਡੇ, ਸਾਡਾ ਕਮਰਸ਼ੀਅਲ ਆਬਜੈਕਟਿਵ ਨਹੀਂ ਹੈ।
ਤਾਂ ਡਾਕੂਮੈਂਟੇਸ਼ਨ ਵਿੱਚ ਜੇਕਰ ਬੱਚਿਆਂ ਨੂੰ ਕਿਸੇ ਤਰੀਕੇ ਦੀ ਵੀ ਪਰੇਸ਼ਾਨੀ ਆਉਂਦੀ ਹੈ, ਤਾਂ ਉਸ ਨੂੰ ਲੈ ਕੇ ਐਡਮਿਨਿਸਟ੍ਰੇਟਿਵ ਬਲਾਕ ਪੂਰੀ ਹੈਲਪ ਕਰਦਾ ਹੈ ਬੱਚਿਆਂ ਦੀ?
ਨਹੀਂ, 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 ਇਸ ਤਰ੍ਹਾਂ ਦੀ ਪੂਰੀ ਹੈਲਪ ਕਰਦਾ। ਤੇ ਕਾਉਂਸਲਿੰਗ ਸੈਲਸ ਨੇ ਸਭ ਤੋਂ ਪਹਿਲੀ ਤਾਂ, ਫਿਰ ਉਹਨਾਂ ਦੀ ਕਿਸ ਤਰ੍ਹਾਂ ਦੀ ਮਤਲਬ ਜਿਹੜੀ ਉਹਨਾਂ ਨੂੰ ਬੱਚਾ ਹੁੰਦਾ ਪੇਰੈਂਟਸ ਦੇ ਨਾਲ ਹੁੰਦਾ, ਉਹ ਡਿਸਾਈਡ ਕਰਨ ਵਾਸਤੇ ਕਾਉਂਸਲਿੰਗ ਸੈਲਸ ਹੈਗੇ ਆ। ਪਾਸ ਆਊਟ ਹੋਣ ਤੋਂ ਬਾਅਦ ਟ੍ਰੇਨਿੰਗ ਪਲੇਸਮੈਂਟ ਸੈਲਸ ਹੈਗੇ ਸਾਡੇ ਕੋਲ, ਜਿਹੜੇ ਕਿ ਪ੍ਰੋਪਰ ਉਹਨੂੰ ਮਤਲਬ ਉਹਨੂੰ ਉਹਦੇ ਮੁਤਾਬਕ, ਉਹਦੀ ਕੈਪੇਬਿਲਿਟੀ ਦੇ ਮੁਤਾਬਕ। ਸਭ ਤੋਂ ਪਹਿਲੀ ਗੱਲ ਤੇ ਉਹਦੀ ਅਸੀਂ ਇੱਕ ਜਦੋਂ ਐਡਮਿਸ਼ਨ ਹੁੰਦੀ ਹੈ, ਇੱਕ ਫੋਟੋ ਅਸੀਂ ਉਦੋਂ ਲੈਂਦੇ ਹਾਂ ਉਹਦੀ ਬੱਚੇ ਦੀ, ਤੇ ਜਦੋਂ ਪਾਸ ਆਊਟ ਹੋ ਕੇ ਜਾਂਦਾ ਉਹਦੀ ਫਿਰ ਫੋਟੋ, ਦੋਨੋਂ ਫੋਟੋਆਂ ਦੇ ਵਿੱਚ ਕੰਪੇਅਰ ਕਰਕੇ ਜਿਹੜਾ ਡਿਸਟਿੰਕਸ਼ਨ ਪਤਾ ਲੱਗ ਜਾਂਦਾ ਵੀ ਬੱਚੇ ਦੀ ਪਰਸਨੈਲਿਟੀ 'ਚ ਕਿੰਨੀ ਇੰਪਰੂਵਮੈਂਟ ਆਈ ਹੈ। ਉਹਦੀ ਕਮਿਊਨੀਕੇਸ਼ਨ ਸਕਿੱਲਸ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਕਿ ਤੁਸੀਂ ਠੀਕ ਹੈ ਬੜਾ ਬਹੁਤ ਕੁਝ ਤੁਹਾਡੇ ਕੋਲ ਅੰਦਰ ਹੋਏਗਾ, ਅਗਰ ਤੁਸੀਂ ਉਹਨੂੰ ਐਕਸਪ੍ਰੈਸ ਨਹੀਂ ਕਰ ਪਾ ਰਹੇ, ਹੈ ਨਾ। ਬੱਚੇ ਦੀ ਕਮਿਊਨੀਕੇਸ਼ਨ ਸਕਿੱਲ ਦੇ ਸਪੈਸ਼ਲ ਆਪਾਂ ਕੋਰਸਸ ਇੱਥੇ ਕਰਾਉਂਦੇ ਹਾਂ ਕਿ ਤਾਂ ਕਿ ਉਹ ਆਪਣੇ ਆਪ ਨੂੰ ਐਕਸਪ੍ਰੈਸ, ਆਪਣੇ ਆਪ ਨੂੰ ਮਾਰਕੀਟ ਕਰ ਸਕੇ, ਕਿ ਜੇ ਉਹਨੇ ਸੈਲਫ ਇੰਪਲੋਇਮੈਂਟ ਵੀ ਕਰਨੀ ਹੈ, ਕਿਤੇ ਜੌਬ ਵੀ ਲੈਣੀ ਹੈ, ਜਾਂ ਉਹਨੇ ਫੋਰਨ 'ਚ ਵੀ ਜਾਣਾ ਹੈਗਾ, ਤਾਂ ਉਹ ਜਿੰਨਾ ਚਿਰ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰਦਾ। So communication skill is the very important. So ਉਹਦੇ ਵਾਸਤੇ ਇੱਕ ਸਾਡਾ ਪੂਰਾ ਸੈਗਮੈਂਟ ਹੈਗਾ ਜਿਹੜਾ ਕਿ ਉਹਦੇ ਵਾਸਤੇ ਉਹਨੂੰ ਟ੍ਰੇਨ ਕਰਦਾ।
ਤਾਂ ਸੌਫਟ ਸਕਿੱਲਸ ਦੀ ਤੁਸੀਂ ਗੱਲ ਕੀਤੀ, ਤਾਂ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਦੇ ਜਿਹੜੇ ਵੀ ਸਟੂਡੈਂਟਸ ਨੇ, ਉਹਨਾਂ ਨੂੰ ਆਪਣੇ ਕੋਰਸਿਸ ਨਾਲ ਹੀ ਇਸ ਦਾ ਫਾਇਦਾ ਮਿਲਦਾ ਹੈ ਜਾਂ ਫਿਰ ਅਲੱਗ ਤੋਂ ਉਹਨਾਂ ਨੂੰ ਐਨਰੋਲਮੈਂਟ ਕਰਾਉਣਾ ਪੈਂਦਾ ਇਸ ਦੇ ਲਈ?
ਹਾਂ, ਸੌਫਟ। ਨਹੀਂ, ਉਹਦਾ ਉਹ ਨਹੀਂ, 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 ਉਹਦੇ ਵਿੱਚ ਹੀ ਆਪਾਂ ਵੈਲਿਊ ਐਡੀਸ਼ਨਸ ਜਿਹਨੂੰ ਕਹਿ ਦਿੰਦੇ ਆਪਾਂ ਨਾ, ਵੈਲਿਊ ਐਡੀਸ਼ਨਸ। ਇੱਕ ਗ੍ਰੈਜੂਏਟ ਹੋ ਗਿਆ, ਇੱਕ ਪੋਸਟ ਗ੍ਰੈਜੂਏਟ ਹੋ ਗਿਆ, ਇੱਕ ਡਿਪਲੋਮਾ ਸਰਟੀਫਿਕੇਟ ਹੋਲਡਰ ਹੋ ਗਿਆ, ਲੇਕਿਨ ਉਹਨਾਂ ਨੂੰ ਉਹਨਾਂ ਦੇ ਲੈਵਲ ਦੀ ਫਰਦਰ ਜਿਹੜੀ ਹੈ ਕਿ ਵੈਲਿਊ ਐਡੀਸ਼ਨ ਜਿਹੜੀ ਹੈ ਨਾ, ਉਹ ਆਪਾਂ ਦਿੰਦੇ ਹਾਂ, ਤਾਂ ਕਿ ਇਹਨੂੰ ਆਪਾਂ ਜੇ ਸਿੰਪਲ ਲੈਂਗੁਏਜ 'ਚ ਮੈਂ ਇਹ ਕਹਾਂ ਕਿ ਯਾਨੀ ਆਰਮੀ ਦੇ ਵਿੱਚ ਜਦੋਂ ਉਹ ਬੜੀ ਸ਼ਾਈਨਿੰਗ ਕਰਦੇ ਨਾ ਹਰ ਤਰ੍ਹਾਂ ਨਾਲ, ਉਹ ਬੂਟ ਪਾਲਿਸ਼ਿੰਗ ਜਿਹੜੀ ਉਹ ਜਦੋਂ ਕਰਦੇ ਆ ਤਾਂ ਉਹਨਾਂ ਦਾ ਸਿਸਟਮ ਦੇਖੋ ਤੁਸੀਂ, ਉਹ ਪਹਿਲਾਂ ਮਤਲਬ ਉਹਨੂੰ ਉਹਦੇ 'ਤੇ ਪਾਲਿਸ਼ ਲਾ ਕੇ ਉਹਨੂੰ ਧੁੱਪੇ ਰੱਖ ਦੇਣਗੇ ਆਪਣੇ ਸ਼ੂਜ਼ ਨੂੰ, ਹੈ ਨਾ। ਫਿਰ ਉਸ ਤੋਂ ਬਾਅਦ ਇੱਕ ਕੱਪੜਾ ਲੈ ਕੇ ਉਹਦੀ ਸ਼ਾਈਨਿੰਗ ਕਰਦੇ ਆ। ਯਾਨੀ ਵੈਲਿਊ ਐਡੀਸ਼ਨ ਬਣੀ ਐਗਜ਼ੈਕਟਲੀ ਸਿਮਲੀ ਮੇਰੀ ਤੁਸੀਂ ਸਮਝਣ ਦੀ ਕੋਸ਼ਿਸ਼ ਅਗਰ ਕਰੋ ਤੇ ਬੱਚੇ ਦੀ ਮਤਲਬ ਠੀਕ ਹੈ ਜੋ ਉਹਨੇ ਪੜ੍ਹਿਆ, ਜੋ ਜੋ ਕੁਛ ਵੀ ਹੈਗਾ, ਗ੍ਰੈਜੂਏਟ ਹੋ ਗਿਆ, ਉਸ ਤੋਂ ਬਾਅਦ ਉਹਦੀ ਸ਼ਾਈਨਿੰਗ ਕਰਨੀ ਬਹੁਤ ਜ਼ਰੂਰੀ ਹੈ। ਸੋ ਇੱਥੇ ਆਪਾਂ ਇੱਕ ਵੀ ਅਸੀਂ call it as a family, ਜਿਸ ਤਰ੍ਹਾਂ ਇੱਕ ਬੱਚੇ ਦੀ ਨਰਸਿੰਗ ਆਪਾਂ ਕਰਦੇ ਹਾਂ ਪਰਿਵਾਰ ਦੇ ਵਿੱਚ, ਉਸੇ ਤਰ੍ਹਾਂ ਹੀ ਆਪਾਂ Doaba Group of Colleges ਦੇ ਵਿੱਚ ਬੱਚੇ ਦੀ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਉਹਦੀ ਜਿਹੜੀ ਫਾਈਨ ਫਿਨਿਸ਼ ਜਿਹੜਾ ਹੈ ਨਾ, ਉਹ ਜਦੋਂ ਫਿਰ ਮਾਰਕੀਟ 'ਚ ਜਾਏਗਾ ਤਾਂ ਸਾਨੂੰ ਬੜੀ ਖੁਸ਼ੀ ਮਿਲਦੀ ਹੁੰਦੀ ਹੈ। ਜਦੋਂ ਅਸੀਂ ਓਵਰਸੀਜ਼ ਵੀ ਟਰੈਵਲ ਕਰਦੇ ਹਾਂ ਤੇ ਦੋ ਚਾਰ ਬੱਚਿਆਂ ਨੂੰ ਪਤਾ ਹੁੰਦਾ ਵੀ ਠੀਕ ਹੈ ਆਏ ਹੋਏ ਨੇ, ਤੇ ਜਦੋਂ ਫਿਰ ਅਸੀਂ ਉੱਥੇ ਜਦੋਂ 40-50 ਬੱਚੇ ਇਕੱਠੇ ਹੋ ਜਾਂਦੇ, ਕਿਉਂਕਿ ਹਜ਼ਾਰਾਂ ਬੱਚੇ ਪਾਸ ਆਊਟ ਹੋ ਚੁੱਕੇ ਆ। ਪਹਿਲਾ ਸੈਸ਼ਨ ਤੁਹਾਨੂੰ ਦੱਸਿਆ ਕਿ 1998 ਦਾ ਸੈਸ਼ਨ ਸੀਗਾ ਸਾਡਾ, ਔਰ ਉਸ ਤੋਂ 98 ਤੋਂ 27 ਸਾਲ ਕਹਿ ਲਓ ਤੁਸੀਂ, 26 ਸਾਲ ਤੁਸੀਂ 25-26 ਦੇ ਵਿੱਚ ਆਪਾਂ ਆ ਚੁੱਕੇ ਹਾਂ। ਯਾਨੀ ਇੰਨਾ ਬੱਚਾ ਪਾਸ ਆਊਟ ਹੋਇਆ ਵੀ ਫਿਰ ਜਦੋਂ ਆਪਾਂ ਦੇਖਦੇ ਹਾਂ ਕਿ ਉਹ ਓਵਰਸੀਜ਼ ਵੀ, ਇੰਡੀਆ ਦੇ ਵਿੱਚ ਵੀ, ਹਰ ਜਗ੍ਹਾ ਜੀ ਤਗੜੇ ਤਗੜੇ ਕੰਸਰਨ ਦੇ ਵਿੱਚ EMPLOYED ਹੈਗੇ ਆ ਤੇ they are our ambassadors. Actually they are our ambassadors. ਥੋੜ੍ਹਾ ਜਿਹਾ ਕੈਓਸ ਜਿਹੜਾ ਹੁਣ ਰੀਸੈਂਟਲੀ ਜ਼ਰੂਰ ਹੋਇਆ ਕਿ ਯਾਨੀ ਆ ਜਿਹੜਾ ਮਾਈਂਡਸੈਟ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਥੋੜ੍ਹਾ ਜਿਹਾ ਇੱਕ ਹੋੜ ਇਸ ਤਰ੍ਹਾਂ ਦੀ ਸੀ ਕਿ ਪਲੱਸ 2 ਵਾਲੇ ਬੱਚੇ PR ਦੇ ਪਰਪਸ ਦੇ ਲਈ ਓਵਰਸੀਜ਼ ਜਾਂਦੇ ਸੀ। ਚਲੋ ਉਹ ਪਲੱਗ ਹੋਣ ਨਾਲ ਹੁਣ ਮੇਰਾ ਖਿਆਲ ਕਿ ਸਾਨੂੰ ਫਿਰ ਇੱਕ ਬੜਾ ਵਧੀਆ ਮੌਕਾ ਜਿਹੜਾ 25-26 ਦੇ ਵਿੱਚ ਮਿਲਦਾ ਹੈਗਾ ਕਿ ਜਿਹਦੇ ਵਿੱਚ ਆਪਾਂ ਸੁਸਾਇਟੀ ਦੇ ਵਿੱਚ ਆਪਾਂ ਮੈਕਸੀਮਮ ਕੰਟਰੀਬਿਊਟ ਕਰ ਸਕਾਂਗੇ। ਇਹ ਇਕੱਲਾ Doaba Group of Colleges ਦਾ ਹੀ ਸਾਡਾ ਮਿਸ਼ਨ ਨਹੀਂ ਹੈਗਾ, ਇਹ ਸਾਡਾ ਪੰਜਾਬ ਦਾ ਮਿਸ਼ਨ ਵੀ ਇੱਕ ਹੈਗਾ, ਕਿਉਂਕਿ ਇੱਕ ਸਾਡੀ ਐਸੋਸੀਏਸ਼ਨ ਵੀ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ, ਜਿਹਦੇ ਵਿੱਚ 1650 ਇੰਸਟੀਟਿਊਸ਼ਨ ਨੇ ਤੇ ਜਿਹੜੀਆਂ ਔਰ ਐਸੋਸੀਏਸ਼ਨਸ ਉਹ 'ਚ 13 ਨੇ, ਜਿਹਦੇ ਵਿੱਚ ਮੈਡੀਕਲ, ਪੈਰਾਮੈਡੀਕਲ, ਬਾਕੀ ਟੈਕਨੀਕਲ ਸਾਰੀਆਂ, ਪ੍ਰੋਫੈਸ਼ਨਲ ਸਾਰੀਆਂ ਆ ਜਾਂਦੀਆਂ ਨੇ। ਸੋ ਉਹਦੇ ਵਿੱਚ ਵੀ ਅਸੀਂ ਇਹੀ ਦੇਖਦੇ ਹਾਂ ਕਿ ਪੰਜਾਬ ਦੇ ਭਲੇ ਲਈ, ਪੰਜਾਬ ਦੀ ਜਿਹੜੀ ਬੱਚਿਆਂ ਦੇ ਭਲੇ ਲਈ, ਸੋ ਅਸੀਂ ਇੱਕ ਜੁਆਇੰਟਲੀ ਵੀ ਆਪਾਂ ਸਾਰੇ ਕੰਮ ਕਰਦੇ ਹਾਂ, ਭਾਵੇਂ ਉਹ ਸਾਡੇ ਦੋਸਤ ਹੀ ਨੇ, ਸਾਡੇ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਉਹਨਾਂ ਕੋਲ ਕਾਲਜਸ ਹੈਗੇ ਆ, ਸਾਡੇ ਕੋਲ ਜਾਂ ਜਿਹੜੇ ਵੀ ਹੈਗੇ ਆ, ਸੋ ਉਹਦੇ ਵਿੱਚ ਵੀ ਆਪਾਂ ਫੋਕਸ ਇਸ ਗੱਲ 'ਤੇ ਕਰਦੇ ਹਾਂ।
Doaba Group of Colleges Ki practical ਤੇ ਵੀ ਉਸ ਤਰ੍ਹਾਂ ਹੀ ਫੋਕਸ ਕਰਦਾ ਹੈ ਜਿਵੇਂ ਥਿਊਰੀ ਤੇ ਕਰਦਾ ਹੈ? ਮੈਂ ਤੁਹਾਡੇ ਕੋਰਸਿਸ ਵੇਖੇ, ਭਾਵੇਂ ਸਾਇੰਸ ਦੇ ਸੀ ਜਾਂ ਆਰਟਸ ਦੇ, ਤੇ ਉੱਥੇ ਹੀ ਜਿਹੜੇ ਕੋਰਸਿਸ ਕੰਪਿਊਟਰ ਐਪਲੀਕੇਸ਼ਨਸ ਨਾਲ ਜੁੜੇ ਹੋਏ, ਉਹ ਤਾਂ ਪ੍ਰੈਕਟੀਕਲ ਹੀ ਮੰਗਦੇ ਨੇ। ਕਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਟ੍ਰੇਨ ਕਰਦੇ ਹੋ?
ਦੇਖੋ, ਸਾਡੀ ਇਹ ਕ੍ਰੈਡੀਬਿਲਟੀ ਇੰਨੀ ਐਸਟੈਬਲਿਸ਼ਡ ਆ ਕਿ ਈਵਨ ਡਿਪਲੋਮਾ ਜਿਹੜਾ ਪਾਸ ਆਊਟ ਕਰਕੇ ਜਾਂਦਾ ਨਾ, ਸਾਡੀ ਵਰਕਸ਼ਾਪਸ ਦੇਖੋ, ਕੋਈ ਸਾਡੇ ਕੋਲ ਡੈਮੋ ਮਸ਼ੀਨਸ ਨਹੀਂ ਹੈ, ਵਰਕ ਜਿਹੜੀਆਂ ਮਸ਼ੀਨਾਂ ਨਹੀਂ ਹੈਗੀਆਂ, ਉਹ ਐਕਚੁਅਲ ਮਸ਼ੀਨਸ ਨੇ। ਜੇ ਕੋਈ ਲੇਥ ਮਸ਼ੀਨ ਆ ਤੇ ਐਕਚੁਅਲ ਲੇਥ ਮਸ਼ੀਨ ਆ। ਬੱਚੇ ਨੂੰ ਉਹ ਲੇਥ ਮਸ਼ੀਨ ਦੇ ਉੱਤੇ ਮਕੈਨੀਕਲ ਵਾਲੇ ਨੇ ਵੀ ਕੰਮ ਕੀਤਾ ਹੋਏਗਾ, ਫਿਰ ਜੇ ਵੈਲਡਿੰਗ ਆ ਤੇ ਵੈਲਡਿੰਗ ਵਾਲੇ ਤੇ ਵੀ ਉਹਨੇ ਕੰਮ ਕੀਤਾ ਹੋਊਗਾ, ਕਿਉਂਕਿ ਟੈਕਨੀਕਲ ਐਂਡ ਪ੍ਰੋਫੈਸ਼ਨਲ ਕਾਲਜਸ ਦਾ ਮਕਸਦ ਇਹ ਹੈਗਾ ਕਿ ਥਿਊਰੀ ਦੇ ਨਾਲ ਜਿਹੜਾ ਪ੍ਰੈਕਟੀਕਲ ਹੋਣਾ ਬਹੁਤ ਜ਼ਰੂਰੀ ਹੈ, ਔਰ ਥਿਊਰੀ ਹੋਵੇ, ਫਿਰ ਪ੍ਰੈਕਟੀਕਲ ਹੋਵੇ, ਫਿਰ ਫਾਈਨ ਫਿਨਿਸ਼ ਹੋਵੇ, ਫਿਰ ਉਹ ਨੈਚੁਰਲੀ ਤੁਹਾਡਾ ਜਿਹੜਾ ਐਮਬੈਸਡਰ ਆ, ਤੁਹਾਡਾ ਉਹ ਪ੍ਰੋਡਕਟ ਜਿਹੜਾ ਉਹ ਬੜਾ ਵਧੀਆ ਸੈਲੇਬਲ ਹੈਗਾ ਔਰ ਅਬਜ਼ਰਵੇਬਲ ਹੈਗਾ, ਅਬਜ਼ਰਵ ਹੁੰਦਾ ਮਾਰਕੀਟ ਦੇ ਵਿੱਚ ਉਹ ਜਿਹੜਾ ਬੱਚਾ।
ਇਨਫਰਾਸਟ੍ਰਕਚਰ ਕਿਸ ਤਰ੍ਹਾਂ ਦਾ ਹੈ ਯੂਨੀਵਰਸਿਟੀ ਦਾ? ਕੀ ਉਹ ਇਸ ਸਮੇਂ ਬੱਚੇ ਦੇ ਜੋ ਲੋੜ ਹੈ ਉਸ ਦੇ ਕੋਰਸ ਦੇ ਮੁਤਾਬਕ ਉਸ ਨੂੰ ਪੂਰਾ ਕਰ ਰਿਹਾ ਹੈ?
ਦੇਖੋ, ਉਹ ਤਾਂ ਮਤਲਬ ਤੁਸੀਂ ਮੈਂ ਜਿਹੜੀ ਉਹ ਫਿਰ ਮੈਂ ਰਿਪੀਟ ਕਰਦਾ ਆਪਣੀ ਕ੍ਰੈਡੀਬਿਲਟੀ, ਕਿਉਂਕਿ ਸਾਡੇ ਤੇ ਚੈੱਕਸ ਐਂਡ ਬੈਲੈਂਸਸ ਬਹੁਤ ਜ਼ਿਆਦਾ ਹੈਗੇ ਆ। ਕਿਉਂਕਿ ਤੁਸੀਂ ਦੇਖੋ, ਪਹਿਲਾਂ ਤੁਸੀਂ NOCs government ਦੀਆਂ, ਉਸ ਤੋਂ ਬਾਅਦ ਮੰਥਲੀ ਇੰਸਪੈਕਸ਼ਨਸ ਜਿਹੜੀਆਂ ਗਵਰਨਮੈਂਟ ਦੀਆਂ ਜਿਹੜੀਆਂ ਇਹਨਾਂ ਨੇ ਸ਼ੁਰੂ ਕੀਤੀਆਂ ਹੋਈਆਂ। ਹਿਊਜ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ, ਯਾਨੀ ਯੂਨੀਵਰਸਿਟੀ ਬੋਰਡ ਔਰ ਬਾਕੀ ਸੰਸਥਾਵਾਂ ਜਿਹੜੀਆਂ PCI, Pharmacy Council of India ਵਗੈਰਾ ਹੋਈ ਜਾਂ NCTE ਵਗੈਰਾ ਹੋਈ, ਸਾਰੇ ਜਿੰਨੇ ਵੀ ਏਪੈਕਸ, ਇਹ ਸਾਰੀਆਂ ਏਪੈਕਸ ਬਾਡੀਜ਼ ਨੇ, ਏਪੈਕਸ ਬਾਡੀਜ਼ ਨੇ ਸਾਰੀਆਂ, All India Council for Technical Education, NCTE ਹੋ ਗਈ, ਫਾਰਮੇਸੀ ਕੌਂਸਲ ਆਫ ਇੰਡੀਆ ਹੋ ਗਈ। ਈਵਨ ਅਸੀਂ ਜਿਸ ਤਰ੍ਹਾਂ ਇਸ ਵੇਲੇ ਲਾਅ ਲਿਆ ਰਹੇ ਹਾਂ, ਲਾਅ ਦਾ ਇਨਫਰਾਸਟ੍ਰਕਚਰ ਹਿਊਜ ਕ੍ਰੀਏਟ ਹੋ ਰਿਹਾ ਸਾਡੇ ਕੋਲ।
ਪੈਰਾਮੈਡੀਕਲ ਕੋਰਸਸ ਦਾ ਇਨਫਰਾਸਟ੍ਰਕਚਰ ਹਿਊਜ ਕ੍ਰੀਏਟ ਹੋ ਰਿਹਾ। ਸੋ ਉਹਦੀ ਜਿਹੜੀ ਰੈਗੂਲਰ ਇਨਸਪੈਕਸ਼ਨ ਹੈ ਨਾ, ਉਹ that is our edge over for the credibility। ਜਿਹੜਾ ਕਿ ਜੇ ਕੋਈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਨਹੀਂ ਹੈ, ਪ੍ਰਾਈਵੇਟ ਯੂਨੀਵਰਸਿਟੀਜ਼ ਜਿਸ ਤਰ੍ਹਾਂ ਹੋਈਆਂ, ਉਹਨਾਂ ਦਾ ਸਿਸਟਮ ਆਪਣੇ ਕੋਲ ਹੀ ਹੈ। ਔਰ ਦੂਜੀ ਗੱਲ ਜਿਹੜੀ ਹੈ, ਸਾਡੇ ਕੋਲ ਸੀਟਸ ਲਿਮਟਿਡ ਨੇ, ਕਿਉਂਕਿ ਅਪਰੂਵਲ ਜਿਹੜੀ ਉਹ ਉਨੀਆਂ ਸੀਟਾਂ ਦੀ ਹੋਈ ਹੈ। ਫੋਰ ਐਗਜ਼ਾਮਪਲ, ਇੱਕ ਕੋਰਸ ਦੇ ਵਿੱਚ 60 ਸੀਟ ਦੀ ਸਾਡੇ ਕੋਲ ਜਿਹੜੀ ਆ ਉਹ ਅਪਰੂਵਲ ਹੋਈ ਹੈ। ਉਸ ਤੋਂ ਬਾਅਦ ਅਫੀਲੀਏਸ਼ਨ ਵੀ 60 ਸੀਟ ਦੀ ਹੋਈ ਹੈ। ਉਹਦੇ ਵਿੱਚ ਸਪੋਜ਼ ਕਰੋ ਕਿ ਮੈਕਸੀਮਮ ਸਾਡੇ ਵਿੱਚ ਉਹ 'ਚ ਡਿਮਾਂਡ ਆ ਜਾਂਦੀ ਹੈ ਕੰਪਿਊਟਰ ਸਾਇੰਸ ਹੀ ਫੋਰ ਐਗਜ਼ਾਮਪਲ, ਜਿਵੇਂ ਆਪਾਂ ਕਹਿੰਦੇ BCA ਵਗੈਰਾ, ਬੈਚਲਰ ਕੰਪਿਊਟਰ ਸਾਇੰਸ ਜਿਹੜਾ ਕੋਰਸ ਹੈ, ਉਹ 'ਚ ਮੈਕਸੀਮਮ ਤੁਹਾਡਾ, ਲੇਕਿਨ ਅਸੀਂ ਉਹਨੂੰ 60 ਤੋਂ 90 ਨਹੀਂ ਕਰ ਸਕਦੇ, 90 ਤੋਂ 120 ਨਹੀਂ ਕਰ ਸਕਦੇ, ਕਿਉਂਕਿ ਸਾਡਾ ਸਾਰਾ ਕ੍ਰੈਡੀਬਲ ਹੈ। ਸਾਡਾ ਅਪਰੂਵਲ ਹੋਏਗੀ, ਫਿਰ ਉਹਦੀ ਯੂਨੀਵਰਸਿਟੀ ਉਹਨੂੰ ਅਫੀਲੀਏਟ ਕਰੇਗੀ। ਸੋ ਮਤਲਬ need not to explain here ਕਿ ਮੈਂ ਕਿਹਾ ਪ੍ਰਾਈਵੇਟ ਇੰਸਟੀਟਿਊਸ਼ਨਸ ਦੇ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਕੀ ਹੋ ਰਿਹਾ, ਕਿ ਅੱਜ ਅਗਰ ਸਪੋਜ਼ ਕਰੋ ਇੱਕ ਕੋਰਸ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ, ਤੇ ਆਪਣੀ ਅਕੈਡਮਿਕ ਕਾਉਂਸਲ ਦੀ ਮੀਟਿੰਗ ਕਰਕੇ 60 ਤੋਂ ਬੇਸ਼ੱਕ ਉਹ ਭਾਵੇਂ 600 ਕਰ ਦੇਣ, 600 ਤੋਂ ਬੇਸ਼ੱਕ ਭਾਵੇਂ 2000, 4000 ਕਰ ਦੇਣ। ਸੋ ਮਤਲਬ ਉਹ ਚੀਜ਼ਾਂ ਜਿਹੜੀਆਂ ਹੁਣ ਜਿਹੜੀ ਤੁਸੀਂ ਟੀਚਿੰਗ ਜਿਹੜੀ ਹੈ ਇੱਕ 60 ਬੱਚਿਆਂ ਨੂੰ ਦੇ ਸਕਦੇ ਆ ਕਿ AICTE ਕਹਿੰਦੀ ਹੈ ਤੁਸੀਂ ਵੱਧ ਤੋਂ ਵੱਧ 120 ਨੂੰ ਦੇ ਸਕਦੇ ਆ, ਜੇ ਹਜ਼ਾਰਾਂ ਦੀ ਤਾਦਾਦ 'ਚ ਜਾਓਗੇ ਤਾਂ ਉਹ ਕਿਸ ਤਰ੍ਹਾਂ ਦਾ ਪ੍ਰੋਡਕਟ ਬਣੇਗਾ?
ਬਿਲਕੁਲ। ਤਾਂ ਇੰਟਰਨਸ਼ਿਪਸ ਕਿਹੜੇ-ਕਿਹੜੇ ਕੋਰਸਸ ਵਿੱਚ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਤੇ ਕਿੱਥੇ-ਕਿੱਥੇ ਇੰਟਰਨਸ਼ਿਪ ਦੇ ਲਈ ਬੱਚਿਆਂ ਨੂੰ ਯੂਨੀਵਰਸਿਟੀ, ਜਦੋਂ ਦੇਖਦੇ ਹੋ ਤੁਸੀਂ ਹੋਰ ਯੂਨੀਵਰਸਿਟੀ ਕਿਉਂ ਸਟਰੋਂਗ ਹੋ ਰਹੀ ਹੈ? ਇਸੇ ਕਾਰਨ ਕਿਉਂਕਿ ਜੋ ਐਸਟੈਬਲਿਸ਼ਡ ਜਿਹੜੇ ਸੰਸਥਾਨ ਹੈ, ਉੱਥੇ ਭੇਜਿਆ ਜਾ ਰਿਹਾ ਹੈ ਇੰਟਰਨਸ਼ਿਪ ਦੇ ਲਈ ਵੀ, ਫਿਰ ਪਲੇਸਮੈਂਟ ਵੀ ਹੁੰਦੀ ਹੈ। ਤੇ Doaba Group of Colleges internship ਤੇ ਉੱਥੇ ਹੀ ਪਲੇਸਮੈਂਟਸ ਲਈ ਕੀ ਕਰ ਰਿਹਾ?
ਐਕਚੁਅਲੀ ਨਾ ਸਾਡਾ ਬੇਸਿਕ ਡਿਫਰੈਂਸ ਜਿਹੜਾ ਜੀ ਉਹ ਇਹ ਹੈਗਾ ਕਿ we focus on quality, not on quantity, ਕਿਉਂਕਿ ਉਹਨਾਂ ਦੀਆਂ ਪ੍ਰੋਬਲਮਸ ਨੇ, ਉਹਨਾਂ ਦੇ ਹਿਊਜ ਐਕਸਪੈਂਸਸ ਹੋਣ ਕਰਕੇ they focus on the quantity। So ਜਦੋਂ ਕੁਆਂਟੀਟੀ ਬਹੁਤ ਜ਼ਿਆਦਾ ਹੋ ਜਾਵੇਗੀ, ਉਹਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਡੀ। ਅਸੀਂ ਵੀ ਫੋਕਸ ਔਨ ਕੁਆਲਿਟੀ। ਜਿੰਨਾ ਬੱਚਾ ਸਾਨੂੰ ਚਾਹੀਦਾ, ਉਹ ਸਾਡਾ ਬੱਚਾ ਆ ਜਾਂਦਾ ਸਾਡੇ ਕੋਲ ਉਹਨਾਂ ਹਨਾ, ਉਹਨੂੰ ਆਪਾਂ ਮੈਨੇਜ ਕਰ ਸਕਦੇ ਹਾਂ। ਉਹਨੂੰ ਹੀ ਆਪਾਂ, ਜਿਵੇਂ ਪਹਿਲਾਂ ਮੈਂ ਦੱਸ ਚੁੱਕਾ, ਫਰਨਿਸ਼ ਕਰਕੇ ਸਾਰਾ ਕੁਝ ਉਹਨੂੰ ਹੀ ਆਪਾਂ ਇੰਪਲੋਇਬਲ ਬਣਾ ਦਿੰਦੇ ਹਾਂ। ਔਰ ਉਹ ਮੇਰੇ ਖਿਆਲ ਇਹ ਦਾ ਟ੍ਰੇਨਿੰਗ ਪਲੇਸਮੈਂਟ ਸੈੱਲ ਹੈਗਾ, ਉਹ ਇੰਟਰਨਲ ਉਹਨਾਂ ਦੀ ਸਾਰਾ ਕੁਝ ਜੋ ਵੀ ਆ ਉਹ ਸਿਸਟਮ 'ਚ ਬਣਿਆ ਹੋਇਆ, ਸਾਰਿਆਂ ਦੀ ਟ੍ਰੇਨਿੰਗ ਪ੍ਰੋਪਰ ਹੁੰਦੀ ਹੈ, ਕਦੀ ਕਿਸੇ ਤੋਂ ਕੋਈ ਕੰਪਲੇਂਟ ਨਹੀਂ ਆਈ।
ਯਾਨੀ ਕਿ 100% ਪਲੇਸਮੈਂਟ ਹੋ ਰਹੀ ਹੈ?
ਹਾਂ, ਤਕਰੀਬਨ ਤਕਰੀਬਨ। ਮੈਂ ਫਿਰ ਉਹੀ ਗੱਲ ਇੱਕ ਚੀਜ਼ ਰਿਪੀਟ ਕਰੂੰਗਾ ਪਲੇਸਮੈਂਟ ਦੇ ਐਂਗਲ ਤੋਂ। ਮਤਲਬ ਜੇ ਤੁਸੀਂ ਕਹੋ ਨਾ ਕਿ ਜੇ 1000 ਬੱਚਾ ਪਾਸ ਆਊਟ ਹੋਇਆ ਤੇ 1000 ਬੱਚੇ ਨੂੰ ਗਵਰਨਮੈਂਟ ਜੌਬ ਮਿਲ ਗਈ, ਨਾਟ ਲਾਈਕ that. ਇਹ ਪੋਸੀਬਲ ਵੀ ਨਹੀਂ ਹੈ, ਇਹ ਐਸਟੈਬਲਿਸ਼ਡ ਫੈਕਟ ਹੈ। ਸੋ ਉਹਦੇ ਵਿੱਚ ਇਹ ਹੋਏਗਾ ਕਿ 2-400 ਬੱਚਾ ਜਿਹੜਾ ਹੈਗਾ ਉਹ ਸੈਲਫ ਐਮਪਲੋਇਮੈਂਟ 'ਚ ਗਿਆ, 150-200 ਨੂੰ ਜੇ ਸਪੋਜ਼ ਕਰੋ ਉਹਦੇ ਵਿੱਚ ਗਵਰਨਮੈਂਟ ਜੌਬ ਮਿਲ ਗਈ ਆ, 150-200 ਨੇ ਕੋਈ ਸਟਾਰਟਅਪ ਤਿਆਰ ਕੀਤਾ ਕੀਤਾ ਹੈਗਾ, ਉਹਦੇ ਵਿੱਚ ਚਲਾ ਗਿਆ ਹੈਗਾ। ਮਤਲਬ ਅਲਟੀਮੇਟਲੀ ਕਿਉਂਕਿ ਇਹ takes a little bit time, ਜੇ ਇਨਸਟੈਂਟ ਵੀ ਕਈ ਵਾਰੀ ਨਹੀਂ ਹੁੰਦਾ, ਪਾਸ ਆਊਟ ਹੋਇਆ ਨਾਲ ਦੀ ਨਾਲ ਹੀ ਹੋ ਗਿਆ, ਉਹਦੇ ਵਿੱਚ 1-2 ਸਾਲ ਲੱਗ ਵੀ ਸਕਦਾ। ਜਿਵੇਂ ਮਤਲਬ ਇਹ ਦੇਖਿਆ ਕਿ ਯਾਨੀ ਮੈਂ ਵਰਕਆਊਟ ਜੇ ਕਰਾਂ ਤੇ ਹਜ਼ਾਰਾਂ ਬੱਚੇ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਪਾਸ ਆਊਟ ਹੋਏ ਆ, ਮੇਰਾ ਖਿਆਲ ਜੇ ਕੋਈ ਆਪਾਂ 2020-21 ਦੇ ਬੱਚੇ ਪਾਸ ਆਊਟ ਦਾ ਗੱਲ ਲੈ ਲਈਏ ਤਾਂ ਉਹਨਾਂ ਦੇ ਵਿੱਚੋਂ ਕੋਈ ਵੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਉਹ ਅਨਇੰਪਲਾਈਡ ਨਹੀਂ ਹੈ।
ਜਾਂ ਸੈਲਫ ਇੰਪਲਾਇਡ ਹੈ ਜਾਂ ਸਟਾਰਟਅਪ ਕੀਤਾ ਹੋਇਆ ਉਹਨੇ। ਮਤਲਬ ਬੇਸਿਕਲੀ ਗ੍ਰੈਜੂਏਟ ਹੋਣ ਦੇ ਬਾਅਦ, ਪੋਸਟ ਗ੍ਰੈਜੂਏਟ ਹੋਣ ਦੇ ਬਾਅਦ ਉਹ ਆਪਣੀ ਲਾਈਫ ਜਿਹੜੀ ਸੈਟਲ ਕਰ ਬੈਠਾ ਹੋਇਆ।
Doaba Group of Colleges ਕਿੰਨੇ ਏਰੀਆ ਵਿੱਚ ਐਸਟੈਬਲਿਸ਼ਡ ਹੈ?
ਸਾਡੇ ਕੋਲ ਇੱਥੇ more than 30 acres of land ਹੈ। ਅਸੀਂ ਯੂਨੀਵਰਸਿਟੀ ਬਣਾ ਵੀ ਸਕਦੇ ਹਾਂ, ਸਾਰਾ ਕੁਝ ਸਾਡੇ ਕੋਲ ਇਨਫਰਾਸਟ੍ਰਕਚਰ ਉਹਦੇ ਅਕੋਰਡਿੰਗਲੀ ਹੈਗਾ। ਪਰ ਲੇਕਿਨ ਮੈਂ ਫੇਰ ਐਮਫੇਸਾਈਜ਼ ਉਸੇ ਗੱਲ ਤੇ ਕਰਦਾ ਕਿ we don't want to go in that way. We focus on quality, not on quantity, ਕਿਉਂਕਿ ਸਾਡਾ ਆਬਜੈਕਟਿਵ ਜਿਹੜਾ ਹੈ ਉਹ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਸੋਸ਼ੀਓ ਇਕਨੋਮਿਕ ਹੈ, ਨਾਟ ਕਮਰਸ਼ੀਅਲ। ਜਦੋਂ ਤੁਸੀਂ ਕਮਰਸ਼ੀਅਲ ਹੋਵੋਗੇ, ਤੁਹਾਨੂੰ ਕੁਆਂਟੀਟੀ ਚਾਹੀਦੀ ਹੈ। ਜਦੋਂ ਤੁਸੀਂ ਕੁਆਲੀਟੇਟਿਵ ਹੋਵੋਗੇ, ਕੁਆਲਿਟੀ ਤੇ ਫੋਕਸ ਕਰੋਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਜਿੰਨਾ ਬੱਚਾ ਸਾਨੂੰ ਚਾਹੀਦਾ, ਜਿੰਨਾ ਅਪਰੂਵਡ ਹੈਗਾ AICTE ਵੱਲੋਂ, NCTE ਵੱਲੋਂ, ਜਿੰਨਾ ਅਫੀਲੀਏਟਡ ਹੈਗਾ ਯੂਨੀਵਰਸਿਟੀ ਵੱਲੋਂ, ਉਹ ਸਾਨੂੰ ਬੱਚਾ ਮਿਲਦਾ ਹੈਗਾ। ਉਹਦੇ ਵਿੱਚ ਇਕਨੋਮਿਕਸ ਬਣਦੀ ਹੈ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀਆਂ ਸਕੀਮਾਂ ਹੈਗੀਆਂ, ਸਾਡੇ NGOs ਦੀਆਂ ਸਕੀਮਾਂ ਹੈਗੀਆਂ, ਐਂਡ we are comfortable ਕਿ ਉਹਦੇ ਵਿੱਚ ਸਾਨੂੰ ਕੋਈ ਅਨਐਥੀਕਲ ਤੇ ਨਹੀਂ ਕਹਿਣਾ ਚਾਹੀਦਾ ਕਿ ਜਾਂ ਉਸ ਤਰ੍ਹਾਂ ਦੇ ਮੈਜਰਸ ਨਹੀਂ ਅਡਾਪਟ ਕਰਨੇ ਚਾਹੀਦੇ ਵੀ ਬੱਚਾ ਮੈਕਸੀਮਮ ਆਵੇ, ਤੁਸੀਂ ਉਸ ਤਰ੍ਹਾਂ ਦੀਆਂ ਡਿਗਰੀਆਂ ਦੇਈ ਜਾਓ ਉਸ ਟਾਈਪ ਦੀਆਂ। ਸੋ ਡਿਗਰੀ ਤਾਂ ਨੈਚੁਰਲੀ ਜਿਹੜੀ ਉਹ ਯੂਨੀਵਰਸਿਟੀ ਨੇ ਦੇਣੀ ਹੈ, ਕ੍ਰੈਡੀਬਲ ਯੂਨੀਵਰਸਿਟੀ ਦੀ ਡਿਗਰੀ ਹੈ, ਸਾਰਾ ਕੁਝ ਹੈਗਾ, ਉਹਦੀ ਵੈਲਿਊ ਵੀ ਹੈਗੀ ਹੈ, ਓਵਰਸੀਜ਼ ਹੈਗੀ ਹੈ। ਹਰ ਜਗ੍ਹਾ ਬੱਚਾ ਜਿਹੜਾ ਉਹਦੀ ਮੈਪਿੰਗ ਹੁੰਦੀ ਹੈ ਉਸ ਯੂਨੀਵਰਸਿਟੀ ਦੀ PTU ਵਾਲੀ। ਬਾਕੀ as compare to private universities ਪਤਾ ਨਹੀਂ ਉਹਨਾਂ ਦਾ ਕਿਵੇਂ ਸਿਸਟਮ ਹੋਊਗਾ। ਵੀ can go. Infrastructure ਦੀ ਤੁਸੀਂ ਗੱਲ ਕੀਤੀ ਕਿ ਇੱਥੇ ਬਿਲਡਿੰਗ ਇਨਫਰਾਸਟ੍ਰਕਚਰ, ਜਿਹੜਾ ਸਾਡਾ ਇਕਵਿਪਮੈਂਟ ਹੈ ਔਰ ਜਿੰਨੀ ਸਾਡੇ ਕੋਲ ਲੈਂਡ ਹੈ, ਮੋਰ ਦੈਨ 30 ਏਕੜ, ਕਿਉਂਕਿ 25 ਏਕੜ ਯੂਨੀਵਰਸਿਟੀ ਵਾਸਤੇ ਰਿਕੁਆਇਰਡ ਹੁੰਦੀ ਹੈ। ਸੋ ਇਸ ਕਰਕੇ that is the reason, difference between quantity and quality. We are not going for the establishment of a university as of now. ਬਾਕੀ ਕੱਲ੍ਹ ਨੂੰ ਕੋਈ ਨਿਆਣਿਆਂ ਦਾ ਕੋਈ ਮੂਡ ਬਣ ਜਾਵੇ ਜਾਂ ਕੁਝ ਹੋ ਜਾਵੇ, ਸਾਡੀ ਜਨਰੇਸ਼ਨ ਜਿਹੜੀ ਹੈ ਸੀਨੀਅਰ ਮੈਨੇਜਮੈਂਟ ਹੈ, ਸੋ ਉਹਨਾਂ ਦਾ ਤਾਂ ਪਰਪਸ ਇਹੀ ਹੈ ਕਿ ਆਪਾਂ ਕੁਆਲਿਟੀ ਤੇ ਬੇਸ ਰੱਖੀਏ। 25 ਸਾਲ ਹੋ ਗਏ ਆ, ਬਹੁਤ ਬੱਚਾ ਅਸੀਂ ਜਿਹੜਾ ਉਹ ਪਾਸ ਆਊਟ ਕਰਕੇ ਕਹਿ ਲਓ ਵੀ ਕੰਟਰੀਬਿਊਟ ਸੁਸਾਇਟੀ ਦੇ ਵਿੱਚ ਕਰ ਚੁੱਕੇ ਆ ਤੇ ਜਿੰਨਾ ਚਿਰ ਆਪਾਂ ਹੈ ਉਹ ਕਰਦੇ ਰਵਾਂਗੇ ਆਪਾਂ, ਕੋਈ ਐਸੀ।
ਇਹ ਤਾਂ ਹੋ ਗਈ ਪੜ੍ਹਾਈ ਦੀ ਗੱਲ। ਹੁਣ ਸਪੋਰਟਸ ਤੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਅੱਜ ਦੇ ਸਮੇਂ ਵਿੱਚ ਲੋੜ ਵੱਧ ਗਈ ਹੈ ਸਪੋਰਟਸ ਦੀ ਵੀ ਤੇ ਉੱਥੇ ਹੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੀ ਵੀ, ਤਾਂ ਜੋ ਫਿਜ਼ੀਕਲੀ ਵੀ ਸਟਰੋਂਗ ਰਹੇ ਜੋ ਵੀ ਇੱਥੇ ਆ ਰਹੇ ਹੈ, ਕੀ ਉਸ ਦੇ ਲਈ ਵੀ ਕੰਮ ਹੋ ਰਿਹਾ?
ਦੇਖੋ, ਸਾਈਮਲਟੇਨੀਅਸਲੀ ਜਦੋਂ ਆਪਾਂ ਓਵਰਆਲ ਪਰਸਨੈਲਿਟੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਤਾਂ ਨੈਚੁਰਲੀ ਹੈ ਵੀ ਉਹਦੇ ਵਿੱਚ ਤਾਂ ਸਾਰਾ ਕੁਝ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਤਾਂ ਉਹ ਮਤਲਬ that is a part and parcel of the development of a personality. ਤਾਂ ਮੇਰਾ ਖਿਆਲ ਹੈ ਕਿ ਜਦੋਂ ਉਹ ਟੈਲੈਂਟ ਵੀ ਬੱਚਿਆਂ ਦੇ ਵਿੱਚ ਇੰਨਾ ਜ਼ਿਆਦਾ ਹੈਗਾ ਕਿ ਮੇਰੇ ਖਿਆਲ ਜਦੋਂ ਆ ਇਹਨਾਂ ਦੇ ਪ੍ਰੋਗਰਾਮਸ ਜਿਹੜੇ ਐਨੂਅਲ ਫੰਕਸ਼ਨਸ ਵਗੈਰਾ ਹੁੰਦੇ ਆ ਤੇ ਉਹਦੇ ਵਿੱਚ ਦੇਖ ਕੇ ਅਸੀਂ ਖੁਦ ਵੀ, ਕਿਉਂਕਿ ਅਸੀਂ ਵੀ ਜਿਨ੍ਹਾਂ ਵਕਤਾਂ 'ਚ ਪੜ੍ਹੇ ਸੀਗੇ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕੀਤੀ, ਸਾਰਾ ਕੁਝ ਪੜ੍ਹੇ ਵੀ, ਪੜ੍ਹਾਇਆ ਵੀ ਆਪਾਂ ਇੰਸਟੀਟਿਊਸ਼ਨਸ ਦੇ ਵਿੱਚ, ਉਸ ਤੋਂ ਬਾਅਦ ਹੋਰਨਾਂ ਬਿਜ਼ਨਸ ਦੇ ਵਿੱਚ ਵੀ ਆ ਕੇ ਹੁਣ ਆਪਾਂ ਇੱਥੇ ਐਸੇ ਐਸਟੈਬਲਿਸ਼ ਹੋਏ ਹਾਂ। ਮਤਲਬ ਕਹਿਣ ਤੋਂ ਭਾਵ ਕਿ ਬੱਚਿਆਂ ਦੇ ਵਿੱਚ ਇੰਨਾ ਟੈਲੈਂਟ ਹੈਗਾ ਕਿ ਮੇਰਾ ਖਿਆਲ ਮੈਕਸੀਮਮ ਉਹ ਆਪਣੇ ਆਪ ਨੂੰ ਕੋਈ ਇਨਹਿਬਿਸ਼ਨ ਨਹੀਂ ਉਹਨਾਂ ਨੂੰ, ਜਦੋਂ ਸਟੇਜ ਦੇ ਉੱਤੇ ਪਰਫੋਰਮ ਕਰਦੇ ਆ ਜਾਂ ਗਰਾਊਂਡ ਦੇ ਵਿੱਚ ਉਹ ਜਿਹੜਾ ਕਰਦੇ ਆ।
Weight lifting ਵਗੈਰਾ ਹਿਮਾਚਲ ਤੋਂ, ਮੇਰੇ ਖਿਆਲ ਤੁਸੀਂ ਕਹਿ ਰਹੇ ਸੀ ਕਿ ਤੁਸੀਂ ਹਿਮਾਚਲ ਤੋਂ, ਹਿਮਾਚਲ ਦੇ ਬੱਚੇ ਸਾਡੇ ਯੂਨੀਵਰਸਿਟੀ ਦੇ ਵਿੱਚ maximum weight lifting and body building and everything, ਸਾਡੀਆਂ ਮੈਕਸਿਮਮ ਜਿਹੜੀਆਂ ਮੇਰੇ ਖਿਆਲ ਸ਼ੀਲਡਸ ਵਗੈਰਾ ਇਹ ਲੈ ਕੇ ਆਉਂਦੇ ਸਾਨੂੰ, and we are that is a I think maximum feathers in the cap of Doaba Group of Colleges. ਸੋ ਉਸ ਪੱਖੋਂ ਮੇਰੇ ਖਿਆਲ ਪੂਰਾ ਜ਼ਿਆਦਾ ਸਾਡੇ ਸਪੋਰਟਸ ਦੇ ਜਿਹੜੇ ਆਪਣੇ, he is also from Himachal, ਜਿਹੜੇ ਡਾਇਰੈਕਟਰ ਸਪੋਰਟਸ ਨੇ, ਸੋ ਬਹੁਤ ਜ਼ਿਆਦਾ ਫੋਕਸ ਉਹਨਾਂ ਚੀਜ਼ਾਂ ਤੇ ਕਰਦੇ ਆ। ਐਕਸਟਰਾ ਕਰਿਕੂਲਰ ਵਾਸਤੇ ਜਿਹੜੇ ਡੀਨ ਸੋਸ਼ਲ ਵੈਲਫੇਅਰ ਹੈਗੇ ਆ, ਉਹ ਮਤਲਬ ਬੱਚਿਆਂ ਦਾ ਮੈਕਸਿਮਮ, ਬੱਚੇ ਅੱਜ ਕੱਲ੍ਹ ਹੈ ਹੀ ਬਹੁਤ ਜ਼ਿਆਦਾ, ਉਹਨਾਂ ਦਾ ਐਕਸਪੋਜ਼ਰ ਬਹੁਤ ਜ਼ਿਆਦਾ ਹੈਗਾ। ਸੋ ਇਸ ਕਰਕੇ ਉਹਨਾਂ ਦਾ ਟੈਲੈਂਟ ਬਹੁਤ ਹੈਗਾ, ਉਹ ਬਹੁਤ ਜ਼ਰੂਰੀ ਹੈ। ਉਹ ਵੀ ਜਿਹੜੀ ਗੱਲ ਆਪਾਂ ਉਹਨੂੰ ਸਬਸਟੈਂਸ਼ੀਏਟ ਕਰਦੇ ਨੇ ਉਸੇ ਚੀਜ਼ ਨੂੰ ਕਿ ਜਦੋਂ ਆਪਾਂ ਕਹਿੰਦੇ ਆ ਵੀ ਸੈਲਫ ਐਮਪਲੋਇਮੈਂਟ ਜਾਂ ਇਹ ਉਹ ਸਾਰਾ ਕੁਝ, ਜਦੋਂ ਕੁਝ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦਾ ਵੀ ਉਹਦੇ ਵਿੱਚ ਕੁਆਲਿਟੀਜ਼ ਆ ਜਾਂਦੀਆਂ, ਬੇਸਿਕ ਐਜੂਕੇਸ਼ਨ ਹੈਗੀ ਆ, ਤਾਂ ਮੇਰਾ ਖਿਆਲ ਉਹ ਕਿਤੇ ਵੀ ਜਾ ਕੇ ਐਡਜਸਟ ਹੋ ਸਕਦਾ।
ਬਹੁਤ ਸ਼ੁਕਰੀਆ ਮਨਜੀਤ ਜੀ।
ਕਿਸੇ ਵੀ ਡਿਪਾਰਟਮੈਂਟ ਦੇ ਵਿੱਚ।
ਤਾਂ ਮੈਨੂੰ ਲੱਗਦਾ ਹੈ ਜਿਹੜੇ ਵੀ ਦਰਸ਼ਕ ਇਸ ਸਮੇਂ ਸਾਨੂੰ ਸੁਣ ਰਹੇ ਹੋਣੇ, ਉਹਨਾਂ ਨੂੰ ਤਮਾਮ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ ਤੇ ਇਸ ਸਮੇਂ ਜੇਕਰ ਉਹ ਕਨਫਿਊਜ਼ ਹੈ ਕਿ ਕਿੱਥੇ ਐਡਮਿਸ਼ਨ ਲੈਣੀ ਚਾਹੀਦੀ, ਤਾਂ Doaba Group of Colleges ਇੱਕ ਚੰਗਾ ਆਪਸ਼ਨ ਹੋ ਸਕਦਾ ਹੈ, ਕਿਉਂਕਿ ਇੱਥੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਸਪੋਰਟਸ ਤੇ ਵੀ ਫੋਕਸ ਕੀਤਾ ਜਾ ਰਿਹਾ ਹੈ ਪੜ੍ਹਾਈ ਦੇ ਨਾਲ ਨਾਲ, ਤੇ ਉੱਥੇ ਹੀ ਥਿਊਰੀ ਅਤੇ ਪ੍ਰੈਕਟੀਕਲ ਤੇ ਵੀ ਓਨਾ ਹੀ ਫੋਕਸ ਕੀਤਾ ਜਾ ਰਿਹਾ ਹੈ ਤੇ ਐਕਸਪੋਜ਼ਰ ਵੀ ਇੱਥੇ ਵਿਦਿਆਰਥੀਆਂ ਨੂੰ ਮਿਲ ਰਿਹਾ ਹੈ।